ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 122ਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਦੇ ਚਾਰ ਚਾਰ ਪੇਚਾਂ ਵਾਲੀ ਗੁਰਮੁਖੀ ਦਸਤਾਰ ਦੀ ਵੀਡੀਓ। ਇਹਦੇ ਵਿੱਚ ਨਾ ਪੂਣੀ ਜ਼ਿਆਦਾ ਮਾਇਨੇ ਰੱਖਦੀ ਹੈ, ਇਸ ਲਈ ਪੂਣੀ ਦੀ ਵੀਡੀਓ ਨੂੰ ਸਕਿਪ ਨਾ ਕਰਿਓ। ਸਾਰੀ ਵੀਡੀਓ ਤੁਹਾਨੂੰ ਡਿਟੇਲ 'ਚ ਦਵਾਂਗਾ ਤੇ ਕਿਹੜੀਆਂ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਆ, ਉਹਨਾਂ ਨੂੰ ਤੁਹਾਨੂੰ ਨਾਲ ਦੀ ਨਾਲ ਅਸੀਂ ਦੱਸਾਂਗੇ। ਜਿਹੜੇ ਮੇਰੇ ਵੀਰਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰਨ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਅੱਜ ਦੀ ਵੀਡੀਓ 'ਚ ਕੁਝ ਖਾਸ ਗੱਲਾਂ ਤੁਹਾਨੂੰ ਸਮਝਾਵਾਂਗਾ। ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਦਸਤਾਰ ਬਾਰੇ ਜਾਣਕਾਰੀ ਦੇ ਰਹੇ ਹਾਂ। ਇਹ 8 ਮੀਟਰ ਦੀ ਰੂਬੀਆ ਵੈਲ ਕੈਮੀਕਲ ਦੇ ਵਿੱਚ ਸਿੰਗਲ ਦਸਤਾਰ ਹੈ। ਸਭ ਤੋਂ ਪਹਿਲਾਂ ਅਸੀਂ ਇਹਨੂੰ ਗਿੱਲਾ ਕਰਾਂਗੇ। ਦੇਖੋ ਮੇਰੇ ਵੀਰੋ, ਮੈਂ ਤੁਹਾਨੂੰ ਫੇਰ ਰਿਪੀਟ ਕਰ ਰਿਹਾ, ਜੇ ਇਸ ਦਸਤਾਰ ਨੂੰ ਤੁਸੀਂ ਸਜਾਉਣਾ ਤਾਂ ਪੂਣੀ ਨੂੰ ਧਿਆਨ ਨਾਲ ਦੇਖਿਓ ਤੇ ਧਿਆਨ ਨਾਲ ਸੁਣਿਓ, ਫਿਰ ਤੁਹਾਨੂੰ ਸਮਝ ਆਊਗਾ ਕਿ ਪਹਿਲਾਂ ਹੀ ਅਸੀਂ ਇੱਕ ਦੇ ਚਾਰ ਕਿੱਦਾਂ ਲੜ ਬਣਾਉਣੇ ਨੇ ਪੂਣੀ ਦੇ ਵਿੱਚ ਹੀ। ਬਸ ਦਸਤਾਰ ਨੂੰ ਸਜਾਉਣਾ ਫਿਰ ਤੁਹਾਡੇ ਲਈ ਬਹੁਤ ਜ਼ਿਆਦਾ ਸੌਖਾ ਹੋ ਜਾਵੇਗਾ। ਸਭ ਤੋਂ ਪਹਿਲਾਂ ਦਸਤਾਰ ਨੂੰ ਦੋਨਾਂ ਹਿੱਸਿਆਂ ਤੋਂ ਅਸੀਂ ਗਿੱਲੀ ਕਰਾਂਗੇ ਚੰਗੀ ਤਰ੍ਹਾਂ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਜਾ ਰਿਹਾ ਹੂ ਬਹੂ ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਆ। ਇਹ ਥੋੜਾ ਹੈਵੀ ਕੱਪੜਾ ਆ ਤੇ ਬਿਠਾਉਣ ਦੇ ਵਿੱਚ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਹੋਵੇਗੀ। ਤੇ ਇਹਨੂੰ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਤੁਸੀਂ ਟਰਾਈ ਕਰਨਾ ਆ, ਕਿਹੜੀਆਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਆ। ਦਸਤਾਰ ਨੂੰ ਦੋਨਾਂ ਹਿੱਸਿਆਂ ਤੋਂ ਚੰਗੀ ਤਰ੍ਹਾਂ ਗਿੱਲਾ ਕਰਨ ਤੋਂ ਬਾਅਦ ਚੋਂ ਅਸੀਂ ਦੋਨੋਂ ਪੱਲੇ ਫੜ ਲੈਣੇ ਨੇ। ਇੱਕ ਵਾਰੀ ਤੁਹਾਨੂੰ ਪਤਾ ਲੱਗ ਜਾਏਗਾ ਇਹ ਸਿੰਗਲ ਦਸਤਾਰ ਹੀ ਆਪਣੀ। ਦੇਖੋ, ਆਪਾਂ ਇੱਕ ਪੱਲਾ ਸੱਜੇ ਹੱਥ 'ਚ ਫੜ ਲਾਂਗੇ, ਦੂਜੇ ਪੱਲੇ ਨੂੰ ਅਸੀਂ ਖੱਬੇ ਹੱਥ 'ਚ ਫੜ ਲਵਾਂਗੇ। ਦਸਤਾਰ ਨੂੰ ਚੰਗੀ ਤਰ੍ਹਾਂ ਅਸੀਂ ਖੋਲ੍ਹ ਲਵਾਂਗੇ ਪਹਿਲਾਂ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਦਸਤਾਰ ਫੜਾਵਾਂਗੇ ਨਾ, ਲੰਬਾਈ ਜ਼ਿਆਦਾ ਹੋਣ ਕਾਰਨ ਨਾ ਨੀਚੇ ਲੱਗਣ ਦਾ ਡਰ ਰਹਿੰਦਾ ਜਦੋਂ ਆਪਾਂ ਦਸਤਾਰ ਨੂੰ ਛੱਡਾਂਗੇ। ਇਸ ਲਈ ਚੰਗੀ ਤਰ੍ਹਾਂ ਖੋਲ੍ਹ ਕੇ ਥੋੜ੍ਹੀ ਥੋੜ੍ਹੀ ਦਸਤਾਰ ਤੋਂ ਬਾਅਦ 'ਚ ਨਾ ਇਹਨੂੰ ਫੜਦੇ ਜਾਇਓ। ਇਸ ਤਰੀਕੇ ਨਾਲ ਦਸਤਾਰ ਨੂੰ ਇਕੱਠਾ ਕਰ ਲਿਓ। ਹੁਣ ਆਪਾਂ ਦਸਤਾਰ ਫੜਾ ਦੇਣੀ ਹੈ ਕਿਸੇ ਨੂੰ ਤੇ ਥੋੜ੍ਹੀ ਥੋੜ੍ਹੀ ਦਸਤਾਰ ਨੂੰ ਛੱਡਦੇ ਹੋਏ ਪਿੱਛੇ ਨੂੰ ਜਾਵਾਂਗੇ। ਇਸ ਚੀਜ਼ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖਿਓ ਕਿ ਦਸਤਾਰ ਆਪਣੀ ਨੀਚੇ ਨਾ ਲੱਗੇ ਤੇ ਦਸਤਾਰ ਨੂੰ ਛੱਡਦੇ ਹੋਏ ਵੀ ਧਿਆਨ ਨਾਲ ਜਾਣਾ ਆ। ਚੰਗੀ ਤਰ੍ਹਾਂ ਦਸਤਾਰ ਨੂੰ ਆਪਾਂ ਖੋਲ੍ਹ ਲੈਣਾ ਪਹਿਲਾਂ। ਹੁਣ ਪੂਣੀ ਨੂੰ ਥੋੜ੍ਹਾ ਧਿਆਨ ਨਾਲ ਦੇਖਿਓ। ਪਹਿਲਾਂ ਤਾਂ ਅਸੀਂ ਇਹਨੂੰ ਇੱਕ ਵਾਰ ਫੋਲਡ ਕਰਾਂਗੇ। ਜਿੰਨੀਆਂ ਵੀ ਦਸਤਾਰਾਂ ਦੀਆਂ ਵੀਡੀਓ ਦਿੱਤੀਆਂ ਨਾ ਮੈਂ ਤੁਹਾਨੂੰ, ਉਹਦੇ ਵਿੱਚ ਪੂਣੀ ਤੁਹਾਨੂੰ ਮੈਂ ਥੋੜ੍ਹੀ ਅਲੱਗ ਤਰੀਕੇ ਨਾਲ ਕਰਕੇ ਦਿਖਾਈ ਆ, ਜਿਹੜੀਆਂ ਵੀ ਇੱਕ ਦੇ 2 ਜਾਂ ਇੱਕ ਦੇ 3 ਜਾਂ 4 ਲੜਾਂ ਲਈ ਅੱਜ ਦੇ ਰਿਹਾ ਆ। ਇੱਕ ਵਾਰੀ ਅਸੀਂ ਇਹਨੂੰ ਫੋਲਡ ਕੀਤਾ, ਆਹ ਦੇਖੋ ਦੋਨਾਂ ਸਾਈਡਾਂ ਤੋਂ ਨਾ ਫਿਰ ਥੋੜ੍ਹਾ ਥੋੜ੍ਹਾ ਫੋਲਡ ਕਰ ਦੇਣਾ ਅੰਦਰ। ਆਹ ਦੇਖੋ, ਦੋਨਾਂ ਸਾਈਡਾਂ ਤੋਂ ਇੰਨਾ ਕੁ ਫੋਲਡ ਕਰਨਾ ਕੱਪੜਾ ਤੇ ਇੰਨਾ ਹੀ ਤੁਸੀਂ ਸੱਜੇ ਪਾਸਿਓਂ ਵੀ ਫੋਲਡ ਕਰਨਾ ਆ। ਐਦਾਂ ਤੁਹਾਡੇ ਦੋਨਾਂ ਪਾਸੇ ਵਾਲੇ ਇੱਕ ਇੱਕ ਲੜ ਪਹਿਲਾਂ ਤਿਆਰ ਹੋ ਜਾਣਗੇ। ਆਹ ਦੇਖੋ, ਇਸ ਤਰੀਕੇ ਨਾਲ ਦੋਨਾਂ ਸਾਈਡਾਂ ਤੋਂ ਬਰਾਬਰ ਅੰਦਰ ਫੋਲਡ ਕਰਤਾ। ਫਿਰ ਇਹਨਾਂ ਦੋਨਾਂ ਨੂੰ ਅਸੀਂ ਇਕੱਠਿਆਂ ਨੂੰ ਆਪਸ 'ਚ ਜੋੜ ਦੇਣਾ ਆ। ਇਹ ਤੁਹਾਡੇ ਬਣ ਗਏ ਦੋ ਲੜ। ਚਾਰ ਲੜ ਬਣਾਉਣੇ ਆ ਨਾ, ਇਹ ਦੋ ਲੜ ਹੋ ਗਏ ਆਪਣੇ। ਹੁਣ ਜਿੰਨਾ ਕੱਪੜਾ ਬਚਿਆ ਨਾ, ਇਹਦਾ ਤੀਜਾ ਹਿੱਸਾ ਦੇਖਣਾ ਤੁਸੀਂ। ਇਹਨੂੰ ਆਪਾਂ ਤੀਜੇ ਹਿੱਸੇ 'ਤੇ ਡਿਵਾਈਡ ਕਰ ਦਈਏ। ਆਹ ਦੇਖੋ, ਇਸ ਤਰੀਕੇ ਨਾਲ ਆਹ ਤੀਜਾ ਹਿੱਸੇ 'ਚ ਡਿਵਾਈਡ ਕਰਤਾ। ਹੁਣ ਤੀਜੇ ਹਿੱਸੇ ਦੇ ਸੈਂਟਰ 'ਚੋਂ ਫੜਨਾ ਆ ਅਸੀਂ ਪੱਲਾ, ਦੋਹਰਾ ਪੱਲਾ ਫੜਨਾ ਆ ਇਹ, ਤੇ ਇਹਨੂੰ ਆਪਾਂ ਚੱਕ ਕੇ ਇਸ ਤਰੀਕੇ ਨਾਲ ਇਹਨਾਂ ਦੇ ਨਾਲ ਜੋੜ ਦੇਣਾ ਆ। ਇਹ ਅਸੀਂ ਪੂਣੀ ਐਦਾਂ ਕਿਉਂ ਕਰ ਰਹੇ ਹਾਂ? ਕਿਉਂਕਿ ਇਹਨਾਂ ਸਾਡੇ ਚਾਰੋਂ ਦੇ ਚਾਰੋਂ ਲੜ ਬਰਾਬਰ ਮੋਟੇ ਹੋਣਗੇ। ਆਹ ਦੇਖੋ, ਤੁਸੀਂ ਧਿਆਨ ਨਾਲ ਅੰਦਰੋਂ ਦੇਖ ਲਿਓ। ਫਿਰ ਇੱਥੋਂ ਹੀ ਬਾਕੀ ਬਚਦੇ ਪੱਲੇ ਨੂੰ ਇਸ ਤਰੀਕੇ ਨਾਲ ਜੋੜ ਦੇਣਾ ਆ। ਇਹਦੇ ਨਾਲ ਲੜ ਅੰਦਰੋਂ ਜੀ ਤੁਹਾਡੇ ਉੱਪਰ ਨੀਚੇ ਵੀ ਨਹੀਂ ਹੋਣਗੇ, ਅੰਦਰਲਾ ਗੈਪ ਵੀ ਬਰਾਬਰ ਰਹੇਗਾ ਤੇ ਪੂਣੀ ਵੀ ਤੁਹਾਡੀ ਸਹੀ ਢੰਗ ਨਾਲ ਹੋਏਗੀ। ਇਹ ਚੀਜ਼ ਕਦੀ ਵੀ ਤੁਸੀਂ ਕਿਸੇ ਵੀ ਚੈਨਲ ਤੇ ਨਹੀਂ ਦੇਖੀ ਹੋਣੀ।
ਤੇ ਇਸ ਲਈ ਮੇਰੇ ਵੀਰੋ ਜ਼ਰੂਰ ਤੁਹਾਨੂੰ ਕਹਿਣਾ ਹੁੰਦਾ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਤੇ ਇਸ ਪਾਸੇ ਵੀ ਮੈਂ ਤੁਹਾਨੂੰ ਕਰਕੇ ਦਿਖਾਨਾ ਹੈ, ਦਸਤਾਰ ਦੇ ਦੂਜੇ ਹਿੱਸੇ ਤੋਂ ਵੀ ਉਸੇ ਤਰੀਕੇ ਨਾਲ ਹੀ ਪੂਣੀ ਕਰਨੀ ਹੈ। ਤੁਹਾਨੂੰ ਸਾਰੀ ਜਾਣਕਾਰੀ ਸਟੈਪ ਬਾਏ ਸਟੈਪ ਮੈਂ ਦੇ ਰਿਹਾ, ਇਸ ਲਈ ਸਕਿਪ ਨਾ ਕਰਿਓ। ਤੇ ਇਸੇ ਢੰਗ ਨਾਲ ਅਸੀਂ ਦੋਹਰਾ ਕੀਤਾ ਹੈ ਪੱਲੇ ਨੂੰ, ਫਿਰ ਤੀਜਾ ਹਿੱਸਾ ਅੰਦਰ ਨੂੰ ਕਰਕੇ ਉਹਦਾ ਸੈਂਟਰ 'ਚੋਂ ਕੱਪੜਾ ਫੜ ਕੇ ਇਹਦਾ ਅਸੀਂ ਤੀਜਾ ਲੜ ਬਣਾਵਾਂਗੇ। ਦੇਖ ਲਿਓ ਧਿਆਨ ਨਾਲ, ਦੋਨਾਂ ਹਿੱਸਿਆਂ ਤੋਂ ਬਰਾਬਰ ਜਿਹਾ ਹੀ ਕੱਪੜਾ ਅੰਦਰ ਕਰਨਾ ਆ ਤੇ ਇਹ ਤੁਹਾਡੇ ਤਿੰਨ ਲੜ ਹੋ ਜਾਣਗੇ। ਹੁਣ ਇਹ ਜਿਹੜਾ ਕੱਪੜਾ ਬਚਿਆ ਆ, ਇਹਦਾ ਸੈਂਟਰ ਬਣਾ ਕੇ ਤੁਸੀਂ ਇਹਨੂੰ ਉੱਪਰ ਨੂੰ ਜੋੜ ਦੇਣਾ ਤੇ ਇਹ ਤੁਹਾਡੇ ਚਾਰ ਲੜ ਹੋ ਜਾਣਗੇ। ਪੂਣੀ ਥੋੜ੍ਹੀ ਜਿਹੀ ਇਸ ਵੀਡੀਓ ਦੇ ਵਿੱਚ ਲੰਬੀ ਇਸ ਗੱਲ ਕਾਰਨ ਹੋ ਗਈ ਕਿਉਂਕਿ ਜ਼ਿਆਦਾ ਲੜ ਬਣਾਉਣ ਦੇ ਚੱਕਰ 'ਚ ਨਾ ਪੂਣੀ ਹਮੇਸ਼ਾ ਤੁਹਾਡੀ ਲੰਬੀ ਹੀ ਹੋਵੇਗੀ। ਹੁਣ ਸੈਂਟਰ ਦੇ ਵਿੱਚੋਂ ਨਾਲ ਦੀ ਨਾਲ ਤੁਹਾਨੂੰ ਮੈਂ ਪੂਣੀ ਕਰਕੇ ਦਿਖਾਊਂਗਾ, ਕੱਪੜਾ ਐਡਜਸਟ ਕਰਨਾ ਪੈਣਾ ਹੈ ਤੁਹਾਨੂੰ। ਇਸ ਵੀਡੀਓ ਨੂੰ ਨਾ, ਇਸ ਪੂਣੀ ਨੂੰ ਕਰਨ ਲਈ ਮੈਨੂੰ ਚਾਰ ਬੰਦੇ ਚਾਹੀਦੇ ਸੀਗੇ। ਦੋ ਬੰਦਿਆਂ ਨੂੰ ਮੈਂ ਪੂਣੀ ਫੜਾਈ, ਇੱਕ ਬੰਦਾ ਵੀਡੀਓ ਬਣਾ ਰਿਹਾ ਸੀਗਾ ਤੇ ਚੌਥਾ ਬੰਦਾ ਮੈਂ ਖੁਦ ਸੀਗਾ ਜਿਹੜਾ ਸੈਂਟਰ ਦੇ ਵਿੱਚੋਂ ਫੜ ਫੜ ਕੇ ਪੂਣੀ ਕਰ ਰਿਹਾ ਸੀਗਾ। ਸਾਰੀਆਂ ਚੀਜ਼ਾਂ ਸਮਝਾਉਣ ਲਈ ਤੁਹਾਨੂੰ ਜਿੰਨੇ ਜ਼ਿਆਦਾ ਬੰਦੇ ਹੋਣ ਉਨੇ ਜ਼ਿਆਦਾ ਵਧੀਆ ਹੁੰਦੇ ਆ ਇਸ ਤਰੀਕੇ ਦੀਆਂ ਦਸਤਾਰਾਂ ਦੀਆਂ ਪੂਣੀਆਂ ਕਰਨ ਲਈ। ਸੈਂਟਰ ਦੇ ਵਿੱਚੋਂ ਚੰਗੀ ਤਰ੍ਹਾਂ ਕੱਪੜੇ ਨੂੰ ਖੋਲ੍ਹ ਖੋਲ੍ਹ ਕੇ ਅਸੀਂ ਦੇਖੋ ਐਦਾਂ ਪੂਣੀ ਕਰਨੀ ਆ। ਜਿੱਥੋਂ ਜੀ ਪੇਚ ਫੜਿਆ ਸੀਗਾ ਨਾ ਸੈਂਟਰ ਚੋਂ, ਉਹੀ ਪੱਲੇ ਫੜਦੇ ਹੋਏ ਅੱਗੇ ਨੂੰ ਜਾਵਾਂਗੇ। ਚਾਰੋਂ ਪੱਲੇ ਅਸੀਂ ਇਸ ਤਰੀਕੇ ਨਾਲ ਇਕੱਠੇ ਕਰਨੇ ਇੱਕ ਜਗ੍ਹਾ ਤੇ, ਤੇ ਇਹਨਾਂ ਨੂੰ ਇੱਕੋ ਬਰਾਬਰ ਕਰਨ ਤੋਂ ਬਾਅਦ ਚੋਂ ਹੱਥ ਫੇਰ ਕੇ ਪੂਣੀ ਕਰਾਂਗੇ। ਜਿਵੇਂ ਵੀ ਤੁਹਾਨੂੰ ਅਸੀਂ ਇੱਕ ਦੇ ਦੋ ਪੇਚਾਂ ਵਾਲੀ, ਇੱਕ ਦੇ ਤਿੰਨ ਪੇਚਾਂ ਵਾਲੀ ਦਸਤਾਰ ਦੀ ਪੂਣੀ ਦਿੱਤੀ ਸੀ ਨਾ, ਇਹ ਪੂਣੀ ਉਹਦੇ ਨਾਲੋਂ ਡਿਫਰੈਂਟ ਵੇ ਨਾਲ ਕੀਤੀ ਅਸੀਂ ਕਿ ਇਹਦੇ ਨਾਲ ਅਸੀਂ ਚਾਰ ਲੜ ਬਣਾਉਣੇ ਸੀ, ਪਰ ਚਾਰੋਂ ਦੇ ਚਾਰੋਂ ਲੜ ਅਸੀਂ ਬਰਾਬਰ ਮੋਟੇ ਵੀ ਰੱਖਣੇ ਸੀਗੇ। ਜੇ ਅਸੀਂ ਦੂਜੇ ਤਰੀਕੇ ਨਾਲ ਪੂਣੀ ਕਰੀਏ, ਉਹਦੇ ਵਿੱਚ ਕੋਈ ਲੜ ਮੋਟਾ ਬਣਦਾ ਹੈ, ਕੋਈ ਲੜ ਪਤਲਾ ਬਣਦਾ ਆ। ਇਸ ਲਈ ਤੁਹਾਨੂੰ ਕਹਿੰਦਾ ਹੁੰਦਾ ਵੀਡੀਓ ਸਕਿਪ ਨਾ ਕਰਿਓ, ਤੁਹਾਨੂੰ ਚਾਰੋਂ ਦੇ ਚਾਰੋਂ ਲੜ ਬਰਾਬਰ ਮੋਟੇ ਕਰਕੇ ਦਿਖਾਏ ਆ ਇਹਦੇ ਵਿੱਚ ਮੈਂ। ਪੱਲੇ ਚੰਗੀ ਤਰ੍ਹਾਂ ਖੋਲ੍ਹੇ ਆ, ਜਿੱਦਾਂ ਅਸੀਂ ਸਟਾਰਟਿੰਗ 'ਚ ਦੋਨੋਂ ਪੱਲੇ ਥੋੜ੍ਹੇ ਥੋੜ੍ਹੇ ਅੰਦਰ ਫੋਲਡ ਕੀਤੇ ਸੀ, ਉਸੇ ਤਰੀਕੇ ਨਾਲ ਕੀਤੇ ਆ ਦੋਨਾਂ ਸਾਈਡਾਂ ਤੋਂ ਫੋਲਡ। ਤੇ ਇਹਨਾਂ ਨੂੰ ਫਿਰ ਅਸੀਂ ਬਰਾਬਰ ਦੋਨਾਂ ਨੂੰ ਆਪਸ 'ਚ ਜੋੜ ਦੇਣਾ ਆ। ਆ ਜੋੜ ਤੇ ਦੋ ਲੜ ਬਣ ਗਏ ਆਪਣੇ। ਹੁਣ ਨਿਚਲੇ ਹਿੱਸੇ ਤੋਂ ਪੱਲਾ ਫੜਾਂਗੇ, ਚੰਗੀ ਤਰ੍ਹਾਂ ਖੋਲਾਂਗੇ, ਦੋਨਾਂ ਹਿੱਸਿਆਂ ਤੋਂ ਕੱਪੜਾ ਬਰਾਬਰ ਹੋਣਾ ਚਾਹੀਦਾ, ਕੋਈ ਵੀ ਲੜ ਤੁਹਾਡਾ ਢਿੱਲਾ ਨਹੀਂ ਹੋਣਾ ਚਾਹੀਦਾ, ਖਿੱਚ ਕੇ ਰੱਖਾਂਗੇ। ਫਿਰ ਆਪਾਂ ਇਹਦਾ ਤੀਜਾ ਹਿੱਸਾ ਫੜਾਂਗੇ, ਤੀਜੇ ਹਿੱਸੇ ਨਾਲ ਆਪਾਂ ਇਹ ਤੀਜਾ ਲੜ ਬਣਾਤਾ ਤੇ ਉੱਪਰੋਂ ਜੀ ਜਿਹੜਾ ਪੱਲਾ ਨੀਚੇ ਫਾਲਤੂ ਬਚ ਗਿਆ ਉਹਦਾ ਸੈਂਟਰ ਬਣਾ ਕੇ ਅਸੀਂ ਇਹ ਚੌਥਾ ਲੜ ਬਣਾਤਾ। ਪੇਚਾਂ ਦੇ ਅੰਦਰਲਾ ਗੈਪ ਵੀ ਇਹਦੇ ਨਾਲ ਬਰਾਬਰ ਰਹੇਗਾ ਤੇ ਲੜ ਵੀ ਤੁਹਾਡੇ ਸਾਰੇ ਬਰਾਬਰ ਮੋਟੇ ਹੋਣਗੇ। ਜੇਕਰ ਤੁਹਾਨੂੰ ਸਾਡਾ ਸਮਝਾਉਣ ਦਾ ਤਰੀਕਾ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਚਲਦੀ ਚਲਦੀ ਨੂੰ, ਤੇ ਜਿਹੜੇ ਮੇਰੇ ਵੀਰਾਂ ਨੇ ਹਾਲੇ ਤੱਕ ਕਮੈਂਟ ਕਰਕੇ ਨਹੀਂ ਦੱਸਿਆ ਉਹ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਉਹਨਾਂ ਨੇ ਅੱਜ ਨਵੇਂ ਸਟਾਈਲ ਦੀ ਪੂਣੀ ਸਿੱਖੀ ਹੈ ਨਾ। ਜ਼ਿਆਦਾ ਲੜ ਕੱਢਣ ਦੇ ਲਈ ਹੱਥ ਫੇਰ ਫੇਰ ਕੇ ਪੇਚਾਂ ਨੂੰ ਇਸ ਤਰੀਕੇ ਨਾਲ ਪ੍ਰੈਸ ਕਰਦੇ ਜਾਵਾਂਗੇ। ਇਹਦੇ ਨਾਲ ਪੇਚ ਤੁਹਾਡੇ ਖੁੱਲਣਗੇ ਵੀ ਨਹੀਂ, ਪੂਣੀ ਇੱਕ ਜਗ੍ਹਾ ਤੇ ਟਿਕ ਜਾਵੇਗੀ। ਜੇ ਤੁਸੀਂ ਹੱਥ ਨਾਲ ਨਾ ਪ੍ਰੈਸ ਕਰੋ ਨਾ, ਫਿਰ ਲੜ ਤੁਹਾਡੇ ਨੇ ਫੁੱਲਮੇ ਫੁੱਲਮੇ ਜੇ ਰਹਿਣਗੇ। ਤੇ ਇਸੇ ਤਰੀਕੇ ਨਾਲ ਪੂਣੀ ਕਰਦੇ ਹੋਏ ਅਖੀਰ ਤੱਕ ਪੂਣੀ ਨੂੰ ਸਹੀ ਕਰਨਾ ਆ। ਜਿੱਦਾਂ ਤੁਸੀਂ ਇੱਕ ਸਾਈਡ ਤੋਂ ਫੜਿਆ ਸੀਗਾ, ਉਧਰੋਂ ਸ਼ੁਰੂ ਕੀਤਾ ਤੇ ਦੂਜੇ ਪਾਸੇ ਤੱਕ ਤੁਸੀਂ ਉਸੇ ਤਰੀਕੇ ਨਾਲ ਪੂਣੀ ਨੂੰ ਕੀਤਾ ਹੋਇਆ ਸੀਗਾ। ਚੰਗੀ ਤਰ੍ਹਾਂ ਪੱਲੇ ਇੱਕ ਵਾਰ ਹੋਰ ਖੋਲ੍ਹ ਕੇ ਸਹੀ ਕਰ ਲਾਂਗੇ, ਪੱਲਿਆਂ ਨੂੰ ਚੰਗੀ ਤਰ੍ਹਾਂ ਬਾਹਰ ਕੱਢਾਂਗੇ, ਚਾਰੋਂ ਦੇ ਚਾਰੋਂ ਪੱਲੇ ਤੁਹਾਡੇ ਬਰਾਬਰ ਹੋਣੇ ਚਾਹੀਦੇ ਨੇ।
ਹੱਥ ਫੇਰ ਕੇ ਪੱਲਿਆਂ ਨੂੰ ਚੰਗੀ ਤਰ੍ਹਾਂ ਬਿਠਾਵਾਂਗੇ। ਤੇ ਹੁਣ ਜਿਹੜਾ ਪੱਲੇ ਅਸੀਂ ਫੜੇ ਹੋਏ ਆ ਦੂਜੇ ਪਾਸਿਓਂ, ਉਹ ਮੈਂ ਨਾਲ ਦੀ ਨਾਲ ਪੂਣੀ ਕਰਵਾਈ ਜਾ ਰਿਹਾ ਸੀਗਾ ਦੂਜੇ ਬੰਦੇ ਕੋਲੋਂ। ਹੁਣ ਮੈਂ ਤੁਹਾਨੂੰ ਦੁਬਾਰਾ ਇਸ ਸਾਈਡ ਤੇ ਇਕੱਠੀ ਕਰਕੇ ਦਿਖਾਊਂਗਾ ਦਸਤਾਰ। ਦੇਖੋ, ਇਸੇ ਤਰੀਕੇ ਨਾਲ ਪੂਣੀ ਕੀਤੀ ਆਪਾਂ ਤੇ ਉਹੀ ਚੀਜ਼ ਨੂੰ ਮੈਂ ਦੁਬਾਰਾ ਤੁਹਾਨੂੰ ਰਿਪੀਟ ਕਰਕੇ ਦਿਖਾ ਰਹੀ ਹਾਂ, ਜੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ। ਹੁਣ ਇੱਕ ਪਾਸਾ ਇਹਦਾ ਪੂਰੀ ਤਰ੍ਹਾਂ ਬੰਦ ਹੋਵੇਗਾ, ਦੂਜੇ ਪਾਸੇ ਇਹਦੇ ਪੂਣੀ ਦੇ ਨਾ ਚਾਰ ਲੜ ਹੋਣਗੇ, ਕਿਉਂਕਿ ਆਪਾਂ ਉੱਪਰਲੇ ਪਾਸੇ ਤਾਂ ਸਿੰਗਲ ਸਿੰਗਲ ਹੀ ਲੜ ਬਣਾਉਣੇ ਨੇ ਤੇ ਨਿਚਲੇ ਪਾਸੇ ਚਾਰ ਲੜ ਕੱਢਣੇ ਸੀਗੇ। ਖੁੱਲੇ ਵਾਲੇ ਪਾਸੇ ਚਾਰ ਲੜ ਹੋਣਗੇ, ਉੱਪਰਲੇ ਪਾਸੇ ਤੁਹਾਡਾ ਸਿੰਗਲ ਲੜ ਬੰਦ ਹੋਵੇਗਾ। ਤੇ ਇਹਦੇ ਨਾਲ ਤੁਸੀਂ ਇਸ ਤਰੀਕੇ ਦੀ ਪੂਣੀ ਕਰ ਸਕਦੇ ਹੋ, ਭਾਵੇਂ ਤੁਸੀਂ ਇੱਕ ਦੇ 5 ਲੜ ਬਣਾਓ, ਭਾਵੇਂ 6 ਲੜ ਬਣਾਓ। ਆਪਣੀ ਪੂਣੀ ਹੁਣ ਕੰਪਲੀਟ ਹੈ। ਇਸ ਦਸਤਾਰ ਨੂੰ ਸਜਾਉਣ ਦੇ ਲਈ ਨਾ ਹੁਣ ਆਪਾਂ ਬੇਸ ਤਿਆਰ ਕਰਾਂਗੇ। ਬੇਸ ਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸਜਾਇਓ। ਤੇ ਅੱਜ ਜਿਹੜੀ ਵੀਡੀਓ ਹੋਵੇਗੀ ਨਾ ਸਾਡੀ, ਇਹਦੇ ਵਿੱਚ ਮੈਂ ਤੁਹਾਨੂੰ ਅਖੀਰਲਾ ਲੜ ਸਿੱਧਾ ਐਜ਼ it is normal ਇੱਕ ਸਿੰਗਲ ਲਗਾ ਕੇ ਦਿਖਾਊਂਗਾ, ਕਿਉਂਕਿ ਜਿਹੜੀ ਅਖੀਰਲੀ ਵੀਡੀਓ ਪੋਸਟ ਕੀਤੀ ਸੀ ਨਾ ਮੈਂ ਗੁਰਮੁਖੀ ਦਸਤਾਰ ਦੀ ਇੱਕ ਦੇ ਤਿੰਨ ਤਿੰਨ ਪੇਚਾਂ ਵਾਲੀ, ਉਹਦੇ ਵਿੱਚ ਨਾ ਮੈਂ ਤੁਹਾਨੂੰ ਆਖਰੀ ਲੜ ਦੇ ਵੀ ਇੱਕ ਦੇ ਤਿੰਨ ਲੜ ਕੱਢ ਕੇ ਦਿਖਾਏ ਸੀਗੇ। ਪਰ ਮੇਰਾ ਮਨ ਸੀਗਾ ਕਿ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਲੜ ਸਿੱਧਾ ਲਾ ਕੇ ਦਿਖਾਵਾਂ, ਕਿਉਂਕਿ ਇਹ ਦਸਤਾਰ ਦਾ ਲੜ ਆ ਨਾ, ਇਹ ਥੋੜ੍ਹਾ ਜਿਹਾ ਛੋਟਾ ਹੁੰਦਾ ਆ ਹਮੇਸ਼ਾ, ਕਿਉਂਕਿ ਮੈਂ ਇਹਨੂੰ ਪਹਿਲਾਂ ਵੀ ਸਜਾਇਆ ਹੋਇਆ। ਮੈਂ ਬੰਨਣ ਨੂੰ ਉਹੀ ਦਸਤਾਰ ਬੰਨ੍ਹ ਦਿੰਦਾ ਜਿਹੜੀ ਮੈਂ ਪਹਿਲਾਂ ਇੱਕ ਦੇ ਤਿੰਨ ਤਿੰਨ ਪੇਚਾਂ ਵਾਲੀ ਦਸਤਾਰ ਬੰਨੀ ਸੀਗੀ ਨਾ, ਪਰ ਇਹਦੇ ਵਿੱਚ ਮੈਂ ਨਾ ਲੜ ਤੁਹਾਨੂੰ ਉੱਪਰ ਲਾ ਕੇ ਦਿਖਾਉਣਾ ਸੀਗਾ, ਕਿਉਂਕਿ ਉਹ ਮੈਂ ਕਾਫੀ ਟਾਈਮ ਤੋਂ ਲਾਇਆ ਨਹੀਂ। ਸਾਰੀਆਂ ਦਸਤਾਰਾਂ ਦੇ ਲਗਭਗ ਪਿੱਛੇ ਲੜ ਖਤਮ ਕਰ ਰਹੇ ਹਾਂ। ਲੜਾਂ ਵਾਲੀ ਦਸਤਾਰ ਦੇ ਵਿੱਚ ਮੈਂ ਤੁਹਾਨੂੰ ਲਾ ਕੇ ਦਿਖਾਊਂਗਾ। ਹੁਣ ਦੇਖੋ, ਸੈਂਟਰ 'ਚ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਅਸੀਂ ਬੇਸ ਨੂੰ ਬੰਨ੍ਹ ਲਿਆ ਹੋਇਆ। ਤੇ ਹੁਣ ਐਕਸਟਰਾ ਬੇਸ ਰੱਖਾਂਗੇ ਥੋੜ੍ਹਾ ਜਿਹਾ ਸਾਈਡਾਂ ਤੇ, ਦਸਤਾਰ ਨੂੰ ਥੋੜ੍ਹਾ ਜਿਹਾ ਫੁਲਾਉਣ ਦੇ ਲਈ ਤੇ ਥੋੜ੍ਹਾ ਜਿਹਾ ਗੋਲ ਕਰਨ ਦੇ ਲਈ। ਇਹ ਦੋਨੋਂ ਜਿਹੜੇ ਪੱਲੇ ਨੇ ਨਾ, ਇਹ 40-40 ਸੈਂਟੀਮੀਟਰ ਦੇ ਨੇ। ਇਹ ਧਿਆਨ ਨਾਲ ਰੱਖਿਓ, ਉਸ ਜਗ੍ਹਾ ਤੇ ਐਡਜਸਟ ਕਰਿਓ ਜਿੱਥੇ ਤੁਹਾਨੂੰ ਬੇਸ ਦੀ ਜ਼ਿਆਦਾ ਲੋੜ ਆ, ਜਿੱਥੋਂ ਜੀ ਦਸਤਾਰ ਤੁਸੀਂ ਬਾਹਰ ਕੱਢਣੀ ਚਾਹੁੰਦੇ ਹੋ। ਚੰਗੀ ਤਰ੍ਹਾਂ ਪੱਲੇ ਨੂੰ ਖਿੱਚ ਕੇ ਲਿਆਵਾਂਗੇ, ਅੱਖ ਦੇ ਕੋਲੋਂ ਪੱਲੇ ਨੂੰ ਲੈ ਕੇ ਜਾਵਾਂਗੇ। ਇਹ ਜਿਹੜਾ ਦੂਜਾ ਕੱਪੜਾ ਹੈ ਨਾ ਅਸੀਂ, ਇਹ ਵੀ 40 ਸੈਂਟੀਮੀਟਰ ਦਾ ਆ। ਇਹਨੂੰ ਵੀ ਸਹੀ ਜਗ੍ਹਾ ਤੇ ਐਡਜਸਟ ਕਰਿਓ ਜਿੱਥੋਂ ਹੀ ਤੁਸੀਂ ਦਸਤਾਰ ਬਾਹਰ ਕੱਢਣੀ ਚਾਹੁੰਦੇ ਹੋ। ਕੰਨ ਦੇ ਕੋਲੋਂ ਇਸ ਪੱਲੇ ਨੂੰ ਚੰਗੀ ਤਰ੍ਹਾਂ ਨੀਚੇ ਤੱਕ ਖੋਲ ਕੇ ਲੈ ਕੇ ਜਾਣਾ ਆ, ਕਿਉਂਕਿ ਜਦੋਂ ਅਸੀਂ ਗੁਰਮੁਖੀ ਦਸਤਾਰਾਂ ਸਜਾਉਂਦੇ ਆ ਨਾ, ਇਹਦੇ ਵਿੱਚ ਆਪਾਂ ਅੰਦਰੋਂ ਜੀ ਕੱਪੜਾ ਐਡਜਸਟ ਨਹੀਂ ਕਰ ਸਕਦੇ, ਕਿਉਂਕਿ ਸਾਡੀ ਦਸਤਾਰ ਸਾਰੀ ਤਹਿ ਲਾਈ ਹੁੰਦੀ ਆ। ਕੋਈ ਆਪਣੇ ਕੋਲ ਕੱਪੜਾ ਨਹੀਂ ਹੁੰਦਾ ਜਿਹਨੂੰ ਆਪਾਂ ਅੰਦਰੋਂ ਉੱਪਰ ਨੀਚੇ ਐਡਜਸਟ ਕਰੀਏ ਕਿਤੇ ਵੀ, ਜੇ ਤੁਹਾਨੂੰ ਡੁੰਗ ਪੈਂਦਾ ਨਜ਼ਰ ਆਵੇ ਨਾ। ਹੁਣ ਤੁਸੀਂ ਦੇਖੋ, ਚੰਗੀ ਤਰ੍ਹਾਂ ਬੇਸ ਨੂੰ ਸਹੀ ਜਗ੍ਹਾ ਤੇ ਐਡਜਸਟ ਕਰਨਾ ਆ। ਦਸਤਾਰ ਨੂੰ ਸਜਾਉਣ ਦੇ ਵਿੱਚ ਤੁਸੀਂ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ, ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸਾਂਗਾ ਇਸ ਦਸਤਾਰ ਦੇ ਵਿੱਚ। ਤੇ ਇਹਦੇ ਤੋਂ ਬਾਅਦ 'ਚ ਨਾ ਮੈਂ ਕੁਝ ਦਿਨ ਰੁਕ ਕੇ ਤੁਹਾਨੂੰ ਇੱਕ ਦੇ ਪੰਜ ਪੰਜ ਪੇਚਾਂ ਵਾਲੀ ਦਸਤਾਰ ਦੀ ਵੀਡੀਓ ਵੀ ਦਵਾਂਗਾ ਗੁਰਮੁਖੀ ਦਸਤਾਰ ਦੇ ਵਿੱਚ। ਤੇ ਇਸ ਲਈ ਸਾਡੇ ਨਾਲ ਸਟੇ ਕਨੈਕਟਡ ਰਹੋ, ਤਾਂ ਜੋ ਜਿਹੜੀਆਂ ਨਵੀਆਂ ਆਪਾਂ ਵੀਡੀਓ ਪਾਉਂਦੇ ਆ ਨਾ, ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇਹਦੇ ਉੱਪਰੋਂ ਜੀ ਅਸੀਂ 50 ਬੰਨ ਲਵਾਂਗੇ। 50 ਬੰਨਣ ਦਾ ਤੁਹਾਨੂੰ ਇੱਕ ਹੋਰ ਫਾਇਦਾ ਹੋਏਗਾ ਕਿ ਤੁਹਾਡੇ ਬੇਸ ਦਾ ਹੀ ਗ੍ਰਿਪ ਆ ਜਿਹੜੀ, ਉਹ ਹੋਰ ਮਜ਼ਬੂਤ ਹੋ ਜਾਵੇਗੀ। ਜਿਹੜੇ ਤੁਸੀਂ ਇਹ ਐਕਸਟਰਾ ਬੇਸ ਰੱਖੇ ਨਾ ਸਾਈਡਾਂ ਤੇ, ਇਹ ਆਪਣੀ ਜਗ੍ਹਾ ਤੇ ਟਿਕੇ ਰਹਿਣਗੇ। ਹੁਣ ਮੇਰੇ ਵੀਰੋ, ਉਸ ਮਾਲਕ ਦਾ ਨਾਮ ਲੈ ਕੇ ਨਾ ਆਪਾਂ ਦਸਤਾਰ ਸਜਾਉਣੀ ਸ਼ੁਰੂ ਕਰਨੀ ਹੈ। ਖੁੱਲਾ ਹਿੱਸਾ ਸਾਡਾ ਸੱਜੇ ਪਾਸੇ ਹੋਵੇਗਾ ਤੇ ਇਹਨੂੰ ਪਿੱਛੋਂ ਜੀ ਇੰਨਾ ਕੁ ਪੱਲਾ ਅੰਦਰ ਕਰ ਦੇਣਾ ਬੇਸ ਦੇ ਨੀਚੇ, ਕਿਉਂਕਿ ਇਹ ਸੁੱਚੀ ਦਸਤਾਰ ਹੈ, ਇਹਦੇ ਵਿੱਚ ਅਸੀਂ ਕੋਈ ਵੀ ਲੜ ਮੂੰਹ ਦੇ ਵਿੱਚ ਨਹੀਂ ਫੜਨਾ ਹੈਗਾ।
ਉੱਪਰੋਂ ਜੀ ਪੱਲੇ ਨੂੰ ਖਿੱਚਾਂਗੇ। ਪਹਿਲੇ ਪੱਲੇ ਤੋਂ ਹੀ ਅਸੀਂ ਇੱਕ ਦੇ ਚਾਰ ਲੜ ਬਣਾਉਣੇ ਨੇ। ਪੱਲੇ ਸਾਰੇ ਇੱਕੋ ਜਗ੍ਹਾ ਤੇ ਇਕੱਠੇ ਕਰਾਂਗੇ। ਹੁਣ ਤੁਹਾਨੂੰ ਦੇਖਣ 'ਚ ਹੀ ਫੀਲ ਹੋ ਜਾਏਗਾ ਸਾਰੇ ਲੜ ਸਾਡੇ ਬਰਾਬਰ ਮੋਟੇ ਹੋਣਗੇ। ਪੂਣੀ ਕਰਨ ਦੇ ਤਰੀਕੇ ਤਾਂ ਹੋਰ ਵੀ ਹੈਗੇ ਨੇ ਇਸ ਦਸਤਾਰ ਦੇ ਜ਼ਿਆਦਾ ਲੜ ਕੱਢਣ ਲਈ, ਪਰ ਅਸੀਂ ਲੜ ਤੁਹਾਨੂੰ ਸਾਰੇ ਬਰਾਬਰ ਮੋਟੇ ਕਰਕੇ ਦਿਖਾਣੇ ਸੀਗੇ, ਤਾਂ ਸਾਨੂੰ ਥੋੜ੍ਹੀ ਅਲੱਗ ਤਰੀਕੇ ਨਾਲ, ਥੋੜ੍ਹੀ ਡਿਫਰੈਂਟ ਵੇ ਨਾਲ ਪੂਣੀ ਕਰਨੀ ਪਈ ਆ। ਹੁਣ ਦੇਖੋ, ਪੇਚ ਤੁਹਾਡੇ ਇੱਕੋ ਜਗ੍ਹਾ ਤੋਂ ਨਿਕਲਣ, ਇਸ ਗੱਲ ਦਾ ਧਿਆਨ ਰੱਖਣਾ ਆ। ਚਾਰੋਂ ਲੜ ਫਿਰ ਥੋੜ੍ਹੇ ਜਿਹੇ ਖੋਲ੍ਹਣੇ ਆ ਤੁਸੀਂ। ਦਸਤਾਰ ਜ਼ਿਆਦਾ ਗੋਲਾਈ ਦੇ ਵਿੱਚ ਲੈ ਕੇ ਜਾਓਗੇ ਨਾ ਤਾਂ ਦਸਤਾਰ ਜ਼ਿਆਦਾ ਉੱਪਰ ਨੂੰ ਚੜ੍ਹ ਜਾਏਗੀ। ਚਾਰ ਚਾਰ ਪੇਚਾਂ ਦੇ ਗੈਪ ਤੋਂ ਬਾਅਦ ਚੋਂ ਤੁਸੀਂ ਚਾਰ ਪੇਚਾਂ ਦਾ ਗੈਪ ਛੱਡਣਾ ਆ, ਫਿਰ ਚਾਰ ਲੜ ਲਗਾਉਣੇ ਨੇ। ਹਮੇਸ਼ਾ ਖਿੱਚ ਕੇ ਦਸਤਾਰ ਨੂੰ ਸਜਾਇਓ, ਢਿੱਲੀ ਨਹੀਂ ਹੋਣੀ ਚਾਹੀਦੀ ਦਸਤਾਰ ਤੁਹਾਡੀ। ਚਾਰੋਂ ਦੇ ਚਾਰੋਂ ਲੜ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਸ਼ੁਰੂ ਹੋਣੇ ਚਾਹੀਦੇ ਨੇ। ਪਿੱਛੇ ਤੱਕ ਪੱਲੇ ਨੂੰ ਲਗਾਵਾਂਗੇ, ਤੈਅ ਤੁਹਾਡੀ ਖੁੱਲ੍ਹਣੀ ਨਹੀਂ ਚਾਹੀਦੀ। ਪਿੱਛੋਂ ਦੀ ਲੜ ਨੂੰ ਫੜ ਕੇ ਇਸ ਤਰੀਕੇ ਨਾਲ ਟਿਕਾਉਣਾ ਆ, ਇਹਨੂੰ ਸੈਂਟਰ ਦੇ ਵਿੱਚੋਂ ਲੈ ਕੇ ਆਉਣਾ ਆ। ਜਿੱਥੇ ਤੁਸੀਂ ਪਹਿਲੇ ਪੱਲੇ ਲਗਾਏ ਆ, ਉੱਥੇ ਕੀ ਹੀ ਇਸ ਪੱਲੇ ਨੂੰ ਰੱਖਣਾ ਹੈ ਪਹਿਲਾਂ। ਫਿਰ ਇਹਦੇ ਇੱਕ ਇੱਕ ਕਰਕੇ ਚਾਰੋਂ ਲੜ ਅਸੀਂ ਬਾਹਰ ਕੱਢਣੇ ਨੇ। ਉਸ ਨੁੱਕਰ ਤੋਂ ਨਹੀਂ ਕੱਢਣੇ, ਉੱਥੇ ਨੁੱਕਰ ਬਣੀ ਰਹਿਣ ਦੇਣੀ ਆ ਅਸੀਂ। ਪੇਚ ਥੋੜ੍ਹੇ ਜਿਹੇ ਅੱਗੇ ਜਾ ਕੇ ਖੋਲ੍ਹਣੇ ਸ਼ੁਰੂ ਕਰਨੇ ਆ। ਸਿਲਾਈ ਫੇਰ ਕੇ ਪੇਚਾਂ ਦਾ ਜਿਹੜਾ ਗੈਪ ਆ ਉਹ ਅਸੀਂ ਬਰਾਬਰ ਕਰਾਂਗੇ। ਫਿਰ ਕੁਝ ਕੁ ਲੜਾਂ ਦਾ ਗੈਪ ਛੱਡ ਕੇ ਅਸੀਂ ਇਸ ਪੱਲੇ ਨੂੰ ਲਗਾਵਾਂਗੇ। ਜੇ ਚਾਰ ਚਾਰ ਦੀਆਂ ਜੋੜੀਆਂ ਨੇ ਨਾ ਇਹ, ਇਹਨਾਂ ਦੇ ਵਿੱਚ ਗੈਪ ਛੱਡਣਾ ਵੀ ਆ ਤਾਂ ਜੋ ਪਤਾ ਲੱਗੇ ਕਿ ਚਾਰ ਚਾਰ ਦੀਆਂ ਜੋੜੀਆਂ ਨਿਕਲਦੀਆਂ ਪਈਆਂ ਨੇ। ਜੇ ਤੁਸੀਂ ਇਹਨਾਂ ਦੇ ਵਿੱਚ ਗੈਪ ਨਾ ਛੱਡਿਆ, ਫਿਰ ਤੁਹਾਨੂੰ ਮੈਜ਼ਰਮੈਂਟ ਨਹੀਂ ਹੋਣੀ, ਤੁਹਾਡੇ ਕੋਲ ਮਾਪ ਤੋਲ ਨਹੀਂ ਹੋਵੇਗਾ ਕਿ ਤੁਸੀਂ ਚਾਰ ਲੜ ਕੱਢੇ ਆ ਇੱਕ ਦੇ। ਥੋੜ੍ਹੇ ਜਿਹੇ ਗੈਪ ਨਾਲ ਮੈਂ ਤਾਂ ਲਾ ਕੇ ਦਿਖਾ ਰਿਹਾ ਤੁਹਾਨੂੰ। ਆਪਾਂ ਇਹਨਾਂ ਨੂੰ ਇਕੱਠੇ ਲੜ ਵੀ ਲਗਾ ਕੇ ਦਿਖਾ ਸਕਦੇ ਸੀਗੇ, ਜਿੱਦਾਂ ਚਾਰ ਚਾਰ ਲੜ ਇਕੱਠੇ ਇਕੱਠੇ ਕਰਕੇ ਲਾ ਕੇ ਦਿਖਾ ਦਈਏ, ਉਹਦੇ ਵਿੱਚ ਤੁਹਾਨੂੰ ਸਮਝ ਨਹੀਂ ਸੀ ਆਉਣਾ ਅਖੀਰ 'ਤੇ ਕਿ ਅਸੀਂ ਇੱਕ ਦੇ ਚਾਰ ਲੜ ਬਣਾਏ ਆ। ਲੜ ਤਾਂ ਬਹੁਤ ਹੋ ਜਾਣੇ ਸੀਗੇ। ਪੇਚਾਂ ਤੋਂ ਬਾਅਦ 'ਚ ਅਸੀਂ ਗੈਪ ਇਸ ਲਈ ਸਮਝਾ ਰਹੇ ਹਾਂ ਤੁਹਾਨੂੰ ਕਿ ਤੁਹਾਨੂੰ ਐਕਚੁਅਲ ਦੇ ਵਿੱਚ ਪਤਾ ਲੱਗ ਜਾਏਗਾ ਕਿ ਚਾਰ ਚਾਰ ਦੀਆਂ ਜੋੜੀਆਂ 'ਚ ਦਿਖਦਾ ਹੈ ਕਿ ਹਾਂ, ਚਾਰ ਚਾਰ ਦੀਆਂ ਜੋੜੀਆਂ ਆਪਾਂ ਬਣਾਈਆਂ ਹੋਈਆਂ ਨੇ। ਅਤੇ ਗੈਪ ਰੱਖਣ ਦਾ ਇਹੀ ਫਾਇਦਾ ਹੁੰਦਾ ਆ। ਪੇਚਾਂ ਨੂੰ ਪਿੱਛੇ ਤੱਕ ਸਾਫ਼ ਕਰਕੇ ਰੱਖਾਂਗੇ। ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ, ਇਸ ਦਸਤਾਰ ਦੀ ਨਾ ਪੂਣੀ 'ਤੇ ਜ਼ਿਆਦਾ ਮਿਹਨਤ ਲੱਗਣੀ ਆ ਤੁਹਾਡੀ। ਦਸਤਾਰ ਸਜਾਉਣ ਦਾ ਤਰੀਕਾ ਲਗਭਗ ਸੇਮ ਆ, ਪਰ ਕਈ ਪ੍ਰੋਬਲਮਾਂ ਤੁਹਾਨੂੰ ਆ ਸਕਦੀਆਂ ਨੇ ਨਵੀਆਂ, ਇਸ ਲਈ ਸਮਝਿਓ ਉਹਨਾਂ ਨੂੰ, ਫਿਰ ਟਰਾਈ ਕਰਿਓ। ਅੰਦਰਲੇ ਲੜ ਹੋਣਗੇ ਜਿਹੜਾ ਹਮੇਸ਼ਾ ਉਹ ਢਿੱਲੇ ਜਿਹੇ ਰਹਿਣਗੇ, ਉੱਪਰਲਾ ਲੜ ਹਮੇਸ਼ਾ ਤੁਹਾਡਾ ਟਾਈਟ ਰਹੇਗਾ। ਚੰਗੀ ਤਰ੍ਹਾਂ ਸਿਲਾਈ ਨਾਲ ਪਿੱਛੇ ਤੱਕ ਢਿੱਲਾਪਨ ਕੱਢਣਾ ਹੈ ਲੜਾਂ ਦਾ, ਦੇਖੋ ਜਿੱਦਾਂ ਮੈਂ ਕੱਢ ਰਿਹਾ ਆ। ਉਸ ਤੋਂ ਬਾਅਦ 'ਚੋਂ ਪੇਚਾਂ ਨੂੰ ਇੱਕੋ ਜਗ੍ਹਾ 'ਤੇ ਕਰਾਂਗੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਚਾਰ ਲੜਾਂ ਤੋਂ ਬਾਅਦ 'ਚੋਂ ਅਸੀਂ ਗੈਪ ਛੱਡਣਾ ਆ, ਫਿਰ ਅਗਲੇ ਚਾਰ ਲੜ ਲਗਾਉਣੇ ਨੇ। ਚੰਗੀ ਤਰ੍ਹਾਂ ਧਿਆਨ ਨਾਲ ਇਸ ਪ੍ਰੋਸੈਸ ਨੂੰ ਤੁਸੀਂ ਰਿਪੀਟ ਕਰਨਾ ਆ। ਤੇ ਅੱਜ ਤੱਕ ਮੈਂ ਤੁਹਾਨੂੰ ਜਿੰਨੀਆਂ ਵੀ ਗੁਰਮੁਖੀ ਦਸਤਾਰਾਂ ਦੀਆਂ ਵੀਡੀਓ ਦਿੱਤੀਆਂ ਨੇ ਨਾ, ਉਹਨਾਂ ਸਾਰੀਆਂ ਵੀਡੀਓਜ਼ ਦੇ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ। ਤੇ ਜਿੰਨੇ ਵੀ ਅੱਜ ਤੱਕ ਦੁਮਾਲਾ ਸਾਹਿਬ ਤੁਹਾਨੂੰ ਸਜਾ ਕੇ ਦਿਖਾਏ ਆ, ਉਹਨਾਂ ਸਾਰਿਆਂ ਦੇ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਵੀ ਮਿਲ ਜਾਣਗੇ ਤੇ ਤੁਸੀਂ ਆਈ ਬਟਨ 'ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਅਖੀਰ 'ਤੇ ਤੁਹਾਨੂੰ ਸਕਰੀਨ 'ਤੇ ਵੀ ਦਿਖ ਜਾਣਗੇ। ਤੇ ਦੇਖੋ, ਚਾਰੋਂ ਦੇ ਚਾਰੋਂ ਪੱਲੇ ਅਸੀਂ ਚੰਗੀ ਤਰ੍ਹਾਂ ਖੋਲ੍ਹੇ ਆ, ਸਿਲਾਈ ਨਾਲ ਇਹਨਾਂ ਦਾ ਗੈਪ ਬਰਾਬਰ ਕਰਦੇ ਜਾ ਰਹੇ ਹਾਂ। ਪੇਚਾਂ ਨੂੰ ਮੋਟਾ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ, ਪੇਚਾਂ ਦਾ ਬਸ ਗੈਪ ਬਰਾਬਰ ਕਰਨ ਦੀ ਲੋੜ ਆ, ਕਿਉਂਕਿ ਜਦੋਂ ਅਸੀਂ ਤੈਅ ਮਾਰਦੇ ਆ, ਪੇਚਾਂ ਦਾ ਜਿਹੜੀ ਮੋਟਾਈ ਹੁੰਦੀ ਆ ਨਾ, ਉਹ ਆਟੋਮੈਟਿਕਲੀ ਬਰਾਬਰ ਹੁੰਦੀ ਆ ਜੇ ਤੈਅ ਸਹੀ ਤਰੀਕੇ ਨਾਲ ਆਈ ਹੋਵੇ।
ਉੱਪਰਲੇ ਪਾਸਿਓਂ ਜੀ ਆਪਾਂ ਪੱਲਿਆਂ ਨੂੰ ਖਿੱਚ ਕੇ ਰੱਖਾਂਗੇ, ਨੀਚੋਂ ਜੀ ਆਪਾਂ ਪੱਲੇ ਉੱਪਰ ਨੂੰ ਘੁਮਾ ਕੇ ਲੈ ਕੇ ਜਾਣੇ ਨੇ। ਦੇਖੋ ਇਸ ਤਰੀਕੇ ਨਾਲ। ਇਹਦੇ ਨਾਲ ਨਾ ਦਸਤਾਰ ਤੁਹਾਡੀ ਖਿਸਕੇਗੀ ਨਹੀਂ, ਆਪਣੀ ਜਗ੍ਹਾ ਤੇ ਟਾਈਟ ਰਹੇਗੀ ਜਦੋਂ ਤੁਸੀਂ ਦਸਤਾਰ ਨੂੰ ਫੜ ਲੈਂਦੇ ਹੋ ਖੱਬੇ ਹੱਥ ਨਾਲ ਤੇ ਸੱਜੇ ਹੱਥ ਨਾਲ ਆਪਾਂ ਪੇਚ ਨੂੰ ਲਾਵਾਂਗੇ। ਇਸ ਜਗ੍ਹਾ ਤੋਂ ਸੇਮ ਫੇਰ ਉਹੀ ਪ੍ਰੋਸੈਸ ਹੈ ਜਿਹੜਾ ਆਪਣਾ ਰਿਪੀਟ ਹੋਵੇਗਾ। ਨਿਚਲਾ ਲੜ ਤੁਹਾਡਾ ਹਮੇਸ਼ਾ ਤੁਸੀਂ ਦੇਖੋਗੇ ਤਾਂ ਨਿਚਲਾ ਲੜ ਢਿੱਲਾ ਹੀ ਰਹਿੰਦਾ ਹੁੰਦਾ ਆ, ਉਹਦਾ ਢਿੱਲਾਪਨ ਅਸੀਂ ਪਿੱਛੇ ਤੱਕ ਕੱਢਣਾ ਆ। ਸਿਲਾਈ ਫਿਰ ਕੇ ਫਿਰ ਪੇਚਾਂ ਦਾ ਗੈਪ ਅਸੀਂ ਬਰਾਬਰ ਕਰਾਂਗੇ। ਚਾਰ ਦੀਆਂ ਜੋੜੀਆਂ ਤੁਹਾਡੀਆਂ ਚੰਗੀ ਤਰ੍ਹਾਂ ਇੱਕ ਜਗ੍ਹਾ ਤੇ ਇਕੱਠੀਆਂ ਹੋਣੀਆਂ ਚਾਹੀਦੀਆਂ, ਫਿਰ ਇੱਕੋ ਦਮ ਖੁੱਲ੍ਹਣੀਆਂ ਚਾਹੀਦੀਆਂ ਨੇ। ਤੇ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ, ਉਹ ਇਹ ਸੀਗੀ ਕਿ ਜਿਹੜੇ ਮੇਰੇ ਵੀਰੋ ਅਸੀਂ ਤੁਹਾਨੂੰ ਅੱਜ ਤੱਕ ਵੀਡੀਓ ਦਿੱਤੀਆਂ ਨੇ ਨਾ ਦੁਮਾਲਾ ਸਾਹਿਬ ਦੀਆਂ, ਜੰਗੀ ਦੁਮਾਲਾ ਸਾਹਿਬ ਜਾਂ ਕਹਿ ਲਓ F74 ਕੱਪੜੇ ਦੇ ਵਿੱਚ, ਜਾਂ ਕਹਿ ਲਓ ਟਕਸਾਲੀ ਦੁਮਾਲਾ ਸਾਹਿਬ, ਤੇ ਉਹਦੀਆਂ ਵੀ ਸਾਰੀਆਂ ਵੀਡੀਓ ਦੇ ਲਿੰਕ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ। ਮੈਂ ਤੁਹਾਨੂੰ ਅੱਜ ਤੱਕ ਪੇਚਾਂ ਵਾਲੇ ਦੁਮਾਲੇ ਵੀ ਸਜਾ ਕੇ ਦਿਖਾਏ ਆ, ਜਿਹਦੇ ਇੱਕ ਦੇ ਦੋ ਲੜ ਕੱਢੇ ਆ ਫਰੰਟ ਤੋਂ ਵੀ, F74 ਕੱਪੜੇ 'ਚ ਵੀ ਦੁਮਾਲੇ ਸਜਾ ਕੇ ਦਿਖਾਏ ਆ, ਉਹਨਾਂ ਦੀਆਂ ਵੀਡੀਓ ਵੀ ਤੁਸੀਂ ਨੀਚੇ ਡਿਸਕ੍ਰਿਪਸ਼ਨ 'ਚ ਦੇਖ ਸਕਦੇ ਹੋ। ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਲਗਭਗ ਬੰਨ੍ਹ ਕੇ ਦਿਖਾਈਆਂ ਹੋਈਆਂ ਨੇ। ਸਾਨੂੰ ਐਵੇਂ ਨਹੀਂ 122 ਦਿਨ ਹੋ ਗਏ ਤੁਹਾਨੂੰ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦੇ ਹੋਇਆਂ ਨੂੰ। ਅਸੀਂ ਸਾਰੀਆਂ ਵੀਡੀਓ ਲਗਭਗ ਪੋਸਟ ਕਰ ਚੁੱਕੇ ਹਾਂ। ਹੁਣ ਉਹ ਵੀਡੀਓ ਪੋਸਟ ਕਰ ਰਹੇ ਹਾਂ ਤੁਹਾਡੇ ਲਈ ਜਿਹੜੀਆਂ ਅਸੀਂ ਕਦੀ ਅਪਲੋਡ ਨਹੀਂ ਕੀਤੀਆਂ, ਜਾਂ ਜਿਹੜੀਆਂ ਬਹੁਤ ਜ਼ਿਆਦਾ ਟਫ ਨੇ, ਜਾਂ ਜਿਹੜੀਆਂ ਨਵੀਆਂ ਚੀਜ਼ਾਂ ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਤੁਸੀਂ ਸਾਡੀ ਸ਼ੋਰਟ ਵੀਡੀਓ ਦੇ ਨਾਲ ਨਾਲ ਨਾ ਲੌਂਗ ਵੀਡੀਓ ਵੀ ਦੇਖਿਆ ਕਰੋ, ਕਿਉਂਕਿ ਸਿੱਖਣ ਵਾਲੀਆਂ ਚੀਜ਼ਾਂ ਹਮੇਸ਼ਾ ਲੌਂਗ ਵੀਡੀਓ ਦੇ ਵਿੱਚ ਹੁੰਦੀਆਂ। ਸ਼ੋਰਟ ਵੀਡੀਓ 'ਚ ਤਾਂ ਬੰਦਾ ਜ਼ਿਆਦਾਤਰ ਦੇਖ ਹੀ ਸਕਦਾ ਆ। ਜਦੋਂ ਅਸੀਂ ਟੌਪਿਕਸ ਦੇ ਉੱਤੇ ਵੀਡੀਓ ਲੈ ਕੇ ਆਵਾਂਗੇ ਨਾ, ਛੋਟੇ ਛੋਟੇ ਟੌਪਿਕਸ ਦੇ ਉੱਤੇ, ਉਹ ਤੁਹਾਨੂੰ ਸ਼ੋਰਟ ਵੀਡੀਓ ਦੇ ਵਿੱਚ ਸਮਝ ਆਉਣਗੇ। ਜੇ ਪੂਰੀ ਦਸਤਾਰ ਦੀ ਵੀਡੀਓ ਦੇਖੀਏ ਤਾਂ ਉਹ ਹਮੇਸ਼ਾ ਤੁਹਾਨੂੰ ਲੌਂਗ ਵੀਡੀਓ ਦੇ ਵਿੱਚ ਹੀ ਸਮਝ ਆਵੇਗੀ। ਤੁਸੀਂ ਚੈੱਕ ਕਰੋ, ਇਸ ਲੜ ਦੇ ਵਿੱਚ ਵੀ ਸੇਮ ਉਹੀ ਚੀਜ਼ ਆਈ ਆ ਕਿ ਜਿਹੜਾ ਨਿਚਲਾ ਲੜ ਆ ਉਹ ਹਮੇਸ਼ਾ ਢਿੱਲਾ ਜਿਹਾ ਰਹਿੰਦਾ ਆ, ਕਿਉਂਕਿ ਉਹਦਾ ਦਾਇਰਾ ਨਾ ਘੱਟ ਹੁੰਦਾ ਆ ਹਮੇਸ਼ਾ, ਉੱਪਰਲੇ ਲੜ ਦਾ ਦਾਇਰਾ ਜ਼ਿਆਦਾ ਘੁੰਮਦਾ ਹੁੰਦਾ ਆ। ਉਹਨੂੰ ਜਦੋਂ ਅਸੀਂ ਸਾਫ਼ ਕਰਾਂਗੇ ਸਿਲਾਈ ਨਾਲ, ਪਿੱਛੇ ਤੱਕ ਢਿੱਲਾਪਨ ਕੱਢ ਦਾਂਗੇ, ਉਹ ਵੀ ਤੁਹਾਨੂੰ ਬਾਕੀ ਲੜਾਂ ਵਾਂਗ ਟਾਈਟ ਹੀ ਨਜ਼ਰ ਆਵੇਗਾ। ਚਾਰ ਦੀਆਂ ਜੋੜੀਆਂ ਦਾ ਗੈਪ ਅਸੀਂ ਪਹਿਲਾਂ ਪਹਿਲਾਂ ਘੱਟ ਰੱਖਦੇ ਹਾਂ, ਫਿਰ ਸਿਲਾਈ ਨਾਲ ਇਹਨਾਂ ਨੂੰ ਥੋੜ੍ਹਾ ਆਪਣੇ ਹਿਸਾਬ ਨਾਲ ਵਧਾ ਲੈਂਦੇ ਹਾਂ। ਸਾਈਡ ਤੇ ਤੁਹਾਡੇ ਕੋਈ ਡੁੰਗ ਨਾ ਪਵੇ, ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਆ। ਪੇਚਾਂ ਨੂੰ ਪਿੱਛੇ ਤੱਕ ਟਾਈਟ ਕਰਕੇ ਰੱਖਾਂਗੇ। ਦੇਖੋ ਇਸ ਜਗ੍ਹਾ ਤੇ ਆਪਾਂ ਖੋਲ੍ਹ ਕੇ ਪੇਚਾਂ ਨੂੰ ਪਿੱਛੇ ਤੱਕ ਸੈੱਟ ਕੀਤਾ ਹੈ ਤੇ ਸੱਜੇ ਹੱਥ ਨਾਲ ਪੇਚ ਨੂੰ ਟਾਈਟ ਕੀਤਾ ਆ। ਇਸੇ ਚੀਜ਼ ਨੂੰ ਤੁਸੀਂ ਸਾਰੇ ਲੜਾਂ ਦੇ ਵਿੱਚ ਟਰਾਈ ਕਰਨਾ ਆ। ਟਾਈਟ ਤੁਹਾਡੀ ਦਸਤਾਰ ਹੋਣੀ ਚਾਹੀਦੀ ਹੈ, ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ ਮੇਰੇ ਵੀਰੋ। ਤੇ ਜੇਕਰ ਤੁਹਾਨੂੰ ਕੋਈ ਵੀ ਚੀਜ਼ ਸਮਝ ਨਹੀਂ ਆਉਂਦੀ ਹੈਗੀ ਤਾਂ ਉਹ ਤੁਸੀਂ ਨੀਚੇ ਕਮੈਂਟ ਸੈਕਸ਼ਨ 'ਚ ਲਿਖ ਦਿਓ, ਅਸੀਂ ਜ਼ਰੂਰ ਤੁਹਾਡੇ ਕਮੈਂਟਾਂ ਦਾ ਜਵਾਬ ਦੇਵਾਂਗੇ। ਬੇਸ਼ੱਕ ਦੀ ਕਈ ਵਾਰ ਸਾਨੂੰ ਟਾਈਮ ਲੱਗ ਜਾਂਦਾ ਕਮੈਂਟਾਂ ਦਾ ਜਵਾਬ ਦੇਣ ਦੇ ਵਿੱਚ, ਪਰ ਅਸੀਂ ਕੁਝ ਦਿਨਾਂ ਤੱਕ ਤੁਹਾਨੂੰ ਕਮੈਂਟਾਂ ਦਾ ਜਵਾਬ ਜਿਹੜੇ ਹੁੰਦੇ ਆ ਤੁਹਾਨੂੰ ਜ਼ਰੂਰ ਦਿੰਦੇ ਹੁੰਦੇ ਆ। ਤੇ ਜੇਕਰ ਤੁਹਾਨੂੰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਆ ਤਾਂ ਉਹ ਵੀ ਕਮੈਂਟ ਕਰ ਦਿਓ, ਕਿਉਂਕਿ ਅੱਜ ਤੱਕ ਮੈਂ ਜਿੰਨੀਆਂ ਵੀ ਵੀਡੀਓ ਦਿੱਤੀਆਂ ਨਾ, ਜਿਹੜੇ ਵੀ ਮੇਰੇ ਵੀਰ ਨੇ ਕਿਸੇ ਵੀ ਟਾਈਪ ਦੀ ਦਸਤਾਰ ਦੀ ਕਮੈਂਟ ਕੀਤਾ ਹੋਵੇ ਤਾਂ ਮੈਂ ਉਹਦੀ ਵੀਡੀਓ ਕੋਸ਼ਿਸ਼ ਕੀਤੀ ਆ ਕਿ ਉਹ ਪੋਸਟ ਕਰਾਂ। ਕੁਛ ਇਹੋ ਜਿਹੀਆਂ ਵੀਡੀਓ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਮਨ੍ਹਾ ਕੀਤਾ ਆ ਕਿ ਜਿਹੜੇ ਬੰਦੇ ਆਪ ਖੁਦ ਦਸਤਾਰਾਂ ਦੀਆਂ ਵੀਡੀਓ ਪਾਉਂਦੇ ਨੇ ਨਾ, ਮੈਂ ਉਹਨਾਂ ਚੋਂ ਕਿਸੇ ਵਰਗੀ ਵੀ ਦਸਤਾਰ ਦੀ ਵੀਡੀਓ ਅਪਲੋਡ ਨਹੀਂ ਕਰਨੀ ਹੈਗੀ।
ਹੁਣ ਆਪਾਂ ਗੱਲ ਕਰਦੇ ਹਾਂ ਜੀ ਦਸਤਾਰ ਦੀ। ਇਸ ਜਗ੍ਹਾ ਤੋਂ ਪੇਚ ਨੂੰ ਦੇਖੋ ਆਪਾਂ ਖਿੱਚ ਕੇ ਲਗਾਉਣਾ ਆ ਤੇ ਉੱਪਰਲੇ ਹਿੱਸੇ ਤੋਂ ਟਾਈਟ ਕਰਕੇ ਸਿੱਧਾ ਕਰਕੇ ਲੈ ਕੇ ਆਉਣਾ ਆ। ਚਾਰੋਂ ਪੱਲੇ ਦੇਖੋ ਆਪਣੇ, ਨਿਚਲੇ ਦੇਖੋ, ਹਮੇਸ਼ਾ ਨਿਚਲੇ ਲੜ ਹੁੰਦੇ ਜਿਹੜੇ ਥੋੜ੍ਹੇ ਜਿਹੇ ਢਿੱਲੇ ਢਿੱਲੇ ਜਿਹੇ ਨਜ਼ਰ ਆਉਂਦੇ ਹੁੰਦੇ ਆ। ਸਲਾਈ ਫੇਰ ਕੇ ਇਹਨਾਂ ਦੇ ਵੱਟ ਅਸੀਂ ਪਿੱਛੇ ਨੂੰ ਕੱਢ ਦੇਣੇ ਨੇ। ਲੜ ਅਸੀਂ ਇਸ ਜਗ੍ਹਾ ਤੋਂ ਮੋਟੇ ਨਹੀਂ ਕਰਨੇ ਹੈਗੇ, ਥੋੜ੍ਹੇ ਥੋੜ੍ਹੇ ਉੱਪਰ ਨੂੰ ਚੱਕਣੇ ਆ। ਕਦੀ ਵੀ ਇਸ ਦਸਤਾਰ ਦੇ ਵਿੱਚ ਨਾ ਲੜ ਅਸੀਂ ਮੋਟੇ ਨਹੀਂ ਕਰਨੇ। ਜੇ ਤੁਸੀਂ ਲੜ ਕੋਈ ਵੀ ਅੰਦਰ ਨੂੰ ਫੋਲਡ ਕਰਤਾ ਤਾਂ ਉਹ ਸਾਰਿਆਂ ਤੋਂ ਅਲੱਗ ਹੀ ਦਿਸੇਗਾ। ਇਸ ਲਈ ਆਪਾਂ ਪੂਣੀ ਦੇ ਵਿੱਚ ਹੀ ਜਿਹੜੇ ਆ ਲੜ ਬਣਾਏ ਹੁੰਦੇ ਨਾ, ਉਹੀ ਰੱਖਣੇ ਹੁੰਦੇ ਆ। ਤੇ ਇਸ ਵੀਡੀਓ ਦੇ ਨਾਲ ਨਾ ਅੱਜ ਸਾਨੂੰ 122 ਦਿਨ ਹੋ ਗਏ ਆ ਰੋਜ਼ ਤੁਹਾਨੂੰ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦੇ ਹੋਏ ਨੂੰ। ਜੇ ਅਸੀਂ ਤੁਹਾਨੂੰ ਕੋਈ ਦਸਤਾਰ ਲਗਭਗ ਮੈਚ ਹੁੰਦੀ ਵੀ ਸਜਾ ਕੇ ਦਿਖਾਈਏ ਨਾ, ਤਾਂ ਕੁਝ ਉਹਦੇ ਵਿੱਚ ਨਵਾਂ ਸਿਖਾਇਆ ਤੁਹਾਨੂੰ, ਬਟ ਉਹਦੇ ਵਿੱਚ ਸ਼ੇਪ, ਪੇਚਾਂ ਦਾ ਗੈਪ ਜਾਂ ਲੜਾਂ ਦੇ ਵਿੱਚ ਕਿੱਦਾਂ ਮੋਟਾਈ ਅਸੀਂ ਘੱਟ ਵੱਧ ਰੱਖਣੀ ਆ, ਇਹ ਚੀਜ਼ ਨੂੰ ਸਮਝਾਇਆ। ਅਲੱਗ-ਅਲੱਗ ਸ਼ੇਪਾਂ 'ਚ ਵੀ ਤੁਹਾਨੂੰ ਸਾਰੀਆਂ ਦਸਤਾਰਾਂ ਸਜਾ ਕੇ ਦਿਖਾਈਆਂ ਨੇ, ਜਿੱਦਾਂ ਪਟਿਆਲਾ ਸ਼ਾਹੀ, ਨੋਰਮਲ ਪਟਿਆਲਾ ਸ਼ਾਹੀ ਜਾਂ ਸੈਮੀ ਪਟਿਆਲਾ ਸ਼ਾਹੀ। ਮੋਰਨੀ ਦਸਤਾਰਾਂ ਵੀ ਤੁਹਾਨੂੰ ਸਜਾ ਕੇ ਦਿਖਾਈਆਂ ਨੇ, ਚੌੜੀ ਦਸਤਾਰ ਵੀ ਸਜਾ ਕੇ ਦਿਖਾਈ ਆ, ਮੋਰਨੀ ਦਸਤਾਰ ਦੇ ਵਿੱਚ ਨਿੱਕੂ ਸਟਾਈਲ ਵੀਰ ਵਰਗੀ ਮੋਰਨੀ ਦਸਤਾਰ ਵੀ ਸਜਾ ਕੇ ਦਿਖਾਈ ਆ। ਇਹ ਸਾਰੀਆਂ ਵੀਡੀਓ ਤੁਹਾਨੂੰ ਮੇਰੇ ਚੈਨਲ ਤੇ ਜਾ ਕੇ ਮਿਲ ਜਾਣਗੀਆਂ। ਤੁਸੀਂ ਇਹ ਜਿਹੜਾ ਆਪਾਂ 100 ਡੇ ਚੈਲੰਜ ਕੰਪਲੀਟ ਕੀਤਾ ਨਾ ਮੇਰੇ ਵੀਰੋ, ਇਹ ਜਿਹੜਾ ਇੱਕ ਤੁਸੀਂ ਪਲੇਲਿਸਟ ਜਾ ਕੇ ਦੇਖ ਲਿਓ YouTube ਤੇ, ਉਹ 75 ਡੇ ਹਾਰਡ ਕਰਕੇ ਨਾ ਪਲੇਲਿਸਟ ਹੋਣੀ ਹੈ ਮੇਰੇ ਚੈਨਲ ਤੇ ਬਣੀ ਹੋਈ। ਉਹਦੇ ਵਿੱਚ ਨਾ ਤੁਸੀਂ ਡੇ 1 ਤੋਂ ਵੀਡੀਓ ਦੇਖਣੀ ਸ਼ੁਰੂ ਕਰੋ ਜੇ ਤੁਸੀਂ ਬਿਗਨਰ ਹੋ। ਤੁਹਾਨੂੰ ਸਾਰੀਆਂ ਚੀਜ਼ਾਂ ਇਸ ਤਰੀਕੇ ਨਾਲ ਸਮਝਾਈਆਂ ਨਾ ਮੈਂ ਉਸ ਚੈਨਲ ਦੇ ਵਿੱਚ ਕਿ ਜੇ ਤੁਹਾਨੂੰ ਕੋਈ ਚੀਜ਼ ਸਮਝ ਨਹੀਂ ਆਉਂਦੀ ਜਾਂ ਤਾਂ ਤੁਸੀਂ ਬਿਗਨਰ ਹੋ ਤਾਂ ਤੁਸੀਂ ਉਸ ਨੂੰ ਦੇਖਣਾ ਸ਼ੁਰੂ ਕਰੋ ਡੇ 1 ਤੋਂ, ਤੇ ਤੁਹਾਨੂੰ ਇਹ ਸਮਝ ਆਏਗਾ ਕਿ ਇਹਨੂੰ ਮੈਂ ਤਿਆਰ ਕਿੱਦਾਂ ਕੀਤਾ ਸੀਗਾ। ਇਹਦੀ ਸਟਾਰਟਿੰਗ ਮੈਂ ਇੱਦਾਂ ਕੀਤੀ ਸੀ ਕਿ ਪਹਿਲਾਂ ਸਿੰਪਲ ਦਸਤਾਰ, ਫਿਰ ਥੋੜ੍ਹੀ ਜਿਹੀ ਔਖੀ, ਫਿਰ ਥੋੜ੍ਹੀ ਜਿਹੀ ਔਖੀ, ਜਿੱਦਾਂ ਆਪਾਂ ਸਟੈਪ ਬਾਏ ਸਟੈਪ ਪੌੜੀਆਂ ਚੜ੍ਹਦੇ ਹੁੰਦੇ ਨਾ, ਉਸ ਤਰੀਕੇ ਨਾਲ ਮੈਂ ਇਸ 75 ਡੇ ਹਾਰਡ ਚੈਲੰਜ ਨੂੰ ਤਿਆਰ ਕੀਤਾ ਸੀਗਾ, ਤਾਂ ਜੋ ਤੁਸੀਂ ਆਸਾਨੀ ਨਾਲ ਟਰਾਈ ਕਰ ਸਕੋ ਇਹਨਾਂ ਚੀਜ਼ਾਂ ਨੂੰ। ਹਮੇਸ਼ਾ ਤੁਸੀਂ ਪਹਿਲੇ ਦਿਨ ਪਹਿਲੀ ਪੱਗ ਨੂੰ ਟਰਾਈ ਕਰੋ, ਦੂਜੇ ਦਿਨ ਦੂਜੀ ਪੱਗ ਨੂੰ ਟਰਾਈ ਕਰੋ, ਐਦਾਂ ਕਰਕੇ ਤੁਸੀਂ ਇਹਨਾਂ ਚੀਜ਼ਾਂ ਨੂੰ ਟਰਾਈ ਕਰਨਾ ਹੈ। ਇਹ ਨਹੀਂ ਹੈਗਾ ਤੁਸੀਂ ਪਹਿਲਾਂ ਜ਼ਿਆਦਾ ਹਾਰਡ ਪੱਗਾਂ ਸਜਾ ਕੇ ਦਿਖਾਓ, ਫਿਰ ਉਸ ਤੋਂ ਬਾਅਦ 'ਚੋਂ ਨੋਰਮਲ ਪੱਗਾਂ ਸਜਾਓ। ਹਮੇਸ਼ਾ ਨੋਰਮਲ ਚੀਜ਼ ਤੋਂ ਸਟਾਰਟ ਕਰੋ, ਆਪਣੇ ਹੱਥ ਨੂੰ ਸਾਫ਼ ਕਰੋ, ਫਿਰ ਅਗਲੀ ਚੀਜ਼ ਨੂੰ ਕੰਪਲੀਟ ਕਰੋ, ਠੀਕ ਹੈ? ਇਸ ਚੀਜ਼ ਨਾਲ ਚੱਲੋ। ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਤੁਹਾਨੂੰ ਔਖੀਆਂ ਦਸਤਾਰਾਂ ਤੋਂ ਸ਼ੁਰੂ ਕਰਾਂ। ਮੈਂ ਪਹਿਲਾਂ ਸਿੰਪਲ ਦਸਤਾਰਾਂ ਦੀਆਂ ਵੀਡੀਓ ਅਪਲੋਡ ਕਰਨੀਆਂ ਸ਼ੁਰੂ ਕੀਤੀਆਂ, ਫਿਰ ਹੌਲੀ ਹੌਲੀ ਹਾਰਡ ਕਰਦਾ ਗਿਆ ਇਸ ਚੈਲੰਜ ਨੂੰ। ਇਹਦੇ ਨਾਲ ਮੇਰੇ ਵੀਰੋ ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਮੈਂ ਕੁਝ ਉਹ ਵੀ ਪੱਗਾਂ ਬੰਨ੍ਹ ਕੇ ਦਿਖਾਈਆਂ ਜਿਹੜੀਆਂ ਮੈਂ ਅੱਜ ਤੋਂ 5-6 ਸਾਲ ਪਹਿਲਾਂ ਸਜਾਉਂਦਾ ਹੁੰਦਾ ਸੀਗਾ। ਤੇ ਧਿਆਨ ਨਾਲ ਦੇਖੋ, ਅਸੀਂ ਇਹਦੇ ਵਿੱਚ ਵੀ ਚੰਗੀ ਤਰ੍ਹਾਂ ਪੇਚਾਂ ਨੂੰ ਪਿੱਛੇ ਤੱਕ ਸਾਫ਼ ਕੀਤਾ ਆ, ਕਿਉਂਕਿ ਇਸ ਦਸਤਾਰ ਨੂੰ ਸਜਾਉਣ ਦੇ ਵਿੱਚ ਨਾ ਆਪਣੇ ਲੜ ਪਿੱਛੇ ਤੱਕ ਸਾਰੇ ਸਾਫ਼ ਹੋਣੇ ਚਾਹੀਦੇ ਨੇ। ਇਹਦੇ ਵਿੱਚ ਪ੍ਰੋਸੈਸ ਸਾਰਾ ਸੇਮ ਆ ਸਾਰੇ ਲੜਾਂ ਦੇ ਲਈ, ਬਸ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਗੋਲ ਹੋਣੀ ਚਾਹੀਦੀ ਆ ਦੋਨਾਂ ਸਾਈਡਾਂ ਤੋਂ ਬਰਾਬਰ। ਖੱਬੇ ਪਾਸੇ ਵਾਲੇ ਪੇਚ ਆ ਜਿਹੜੇ ਥੋੜ੍ਹੇ ਥੋੜ੍ਹੇ ਸਾਡੇ ਉੱਪਰ ਜਾ ਰਹੇ ਨੇ, ਸੱਜੇ ਪਾਸੇ ਵਾਲੇ ਪੇਚ ਆ ਉਹ ਨੀਚੇ ਆ ਰਹੇ ਨੇ। ਚੰਗੀ ਤਰ੍ਹਾਂ ਧਿਆਨ ਨਾਲ ਦੇਖਿਓ ਕਿਤੇ ਦਸਤਾਰ ਦੇ ਡੁੰਗ ਨਾ ਪਵੇ, ਲੜਾਂ ਨੂੰ ਗਿਣ ਲਿਓ। ਮੈਨੂੰ ਪਤਾ ਸੀ ਨੋਰਮਲੀ ਇਹਦੇ 11 ਲੜ ਆਉਂਦੇ ਨੇ, 11 ਇਨ ਦਾ ਸੈਂਸ ਕਿ 11 ਲੜ ਘੁੰਮਣੇ ਨੇ ਇਹਦੇ। ਜੋੜੀਆਂ ਜਿੰਨੀਆਂ ਮਰਜ਼ੀ ਬਣਾਈ ਜਾਓ ਤੁਸੀਂ, ਜਿੰਨੇ ਲੜ ਤੁਸੀਂ ਬਣਾਏ ਹੋਏ ਨੇ।
ਤੈਅ ਲਗਾਉਣ ਵੇਲੇ ਤੁਸੀਂ ਜ਼ਿਆਦਾ ਧਿਆਨ ਰੱਖਣਾ ਹੈ ਹਮੇਸ਼ਾ। ਲੜ ਤੁਸੀਂ ਜਿੰਨੇ ਮਰਜ਼ੀ ਬਣਾਓ ਇਸ ਦਸਤਾਰ ਦੇ ਵਿੱਚ, ਉਹਨਾਂ ਨੂੰ ਮੈਨੇਜ ਕਰਨਾ ਆਉਣਾ ਚਾਹੀਦਾ ਹੈ ਤੇ ਉਹਦੀ ਸਹੀ ਢੰਗ ਨਾਲ ਤੁਹਾਨੂੰ ਪੂਣੀ ਕਰਨੀ ਆਉਣੀ ਚਾਹੀਦੀ ਹੈ। ਪੇਚਾਂ ਦੇ ਵਿਚਲਾ ਹੁਣ ਅਸੀਂ ਗੈਪ ਬਰਾਬਰ ਕਰ ਰਹੇ ਹਾਂ। ਇਹਦੇ ਵਿੱਚ ਦੇਖੋ, ਆਪਾਂ ਪੂਰੀਆਂ ਚਾਰ ਦੀਆਂ ਚਾਰ ਜੋੜੀਆਂ ਨੂੰ ਪਹਿਲਾਂ ਸਾਫ਼ ਕੀਤਾ ਆ। ਸਾਫ਼ ਤਾਂ ਸੀਗੀਆਂ ਹੀ, ਇਹਨਾਂ ਦੇ ਵਿੱਚ ਆਪਾਂ ਗੈਪ ਬਰਾਬਰ ਕੀਤਾ ਆ। ਹੁਣ ਦੇਖੋ, ਚਾਰ ਚਾਰ ਜੋੜੀਆਂ ਤੁਹਾਨੂੰ ਪਿੱਛੇ ਤੱਕ ਦਿਖਦੀਆਂ ਪਈਆਂ ਨਾ। ਇਹ ਫਾਇਦਾ ਹੁੰਦਾ ਆ ਚਾਰ ਚਾਰ ਜੋੜੀਆਂ ਤੋਂ ਬਾਅਦ ਚੋਂ ਗੈਪ ਛੱਡਣ ਦਾ। ਹੁਣ ਤੁਸੀਂ ਆਰਾਮ ਨਾਲ ਇਹਨਾਂ ਨੂੰ ਗਿਣ ਸਕਦੇ ਆ। ਤੁਸੀਂ ਇਹ ਜੋੜੀਆਂ ਗਿਣ ਲਓ, 10 ਜੋੜੀਆਂ ਨਾ ਜੇ ਇਹ, ਤੇ ਟੋਟਲ 40 ਲੜ ਨੇ। ਜੇ ਸਾਰੇ ਮੈਂ ਇਕੱਠੇ ਇਕੱਠੇ ਰੱਖ ਦਿੰਦਾ, ਫਿਰ ਤੁਹਾਨੂੰ ਇੱਕ ਇੱਕ ਕਰਕੇ ਲੜ ਸਾਰੇ ਗਿਣਨੇ ਪੈਣੇ ਸੀਗੇ। ਤੇ ਟੋਟਲ ਇਹ ਆਪਣੀ ਨਾ 41 ਪੇਚਾਂ ਵਾਲੀ ਦਸਤਾਰ ਹੋਵੇਗੀ। ਸੱਜੇ ਪਾਸਿਓਂ ਦੇਖੋ, ਆਪਾਂ ਪੱਲੇ ਖਿੱਚ ਕੇ ਲੈ ਕੇ ਆਵਾਂਗੇ। ਜੇ ਤੁਹਾਨੂੰ ਲੱਗੇ ਨਾ ਕਿ ਲੜ ਜ਼ਿਆਦਾ ਚੌੜਾ ਹੋ ਗਿਆ ਹੈ ਸਾਡਾ, ਤਾਂ ਥੋੜ੍ਹਾ ਉੱਪਰੋਂ ਵੀ ਤੁਸੀਂ ਪਿੰਚ ਕਰ ਦਿਓ ਅੰਦਰ ਨੂੰ। ਬਾਅਦ 'ਚ ਸਾਫ਼ ਕਰਨਾ ਆਉਣਾ ਚਾਹੀਦਾ ਆ। ਇਸ ਜਗ੍ਹਾ ਤੋਂ ਦੇਖਿਓ, ਤੁਹਾਨੂੰ ਕਿਤੇ ਜ਼ਿਆਦਾ ਡੂੰਘ ਨਾ ਪੈਂਦਾ ਹੋਵੇ। ਧਿਆਨ ਨਾਲ ਕੱਪੜੇ ਨੂੰ ਐਡਜਸਟ ਕਰਾਂਗੇ। ਅਸੀਂ ਕੋਈ ਵੀ ਐਕਸਟਰਾ ਕੱਪੜਾ ਨਹੀਂ ਦੇਣਾ ਹੈਗਾ ਇੱਥੇ। ਬੇਸ ਜ਼ਰੂਰ ਬੰਨ੍ਹਿਆ ਅਸੀਂ, ਪਰ ਇਹ ਤੋਂ ਇਲਾਵਾ ਐਕਸਟਰਾ ਕੱਪੜਾ ਨਹੀਂ ਦੇਣਾ ਅਸੀਂ ਕਿਤੇ ਵੀ। ਚੰਗੀ ਤਰ੍ਹਾਂ ਪੱਲੇ ਅਸੀਂ ਖੋਲਾਂਗੇ। ਇਸ ਪੱਲੇ ਤੋਂ ਵੀ ਅੰਦਰੋਂ ਜੀ ਆਪਾਂ ਪੱਲੇ ਕੱਢ ਕੇ ਰੱਖਾਂਗੇ। ਚਾਰ ਲੜ ਇਕੱਠੇ ਕਰਾਂਗੇ ਇੱਕੋ ਜਗ੍ਹਾ ਤੇ, ਫਿਰ ਇੱਕ ਇੱਕ ਕਰਕੇ ਚਾਰਾਂ ਪੱਲਿਆਂ ਨੂੰ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਬਾਹਰ ਕੱਢਾਂਗੇ। ਪੇਚਾਂ ਦੇ ਵਿੱਚ ਗੈਪ ਹੋਣਾ ਜ਼ਰੂਰੀ ਹੈ। ਚਾਰ ਦੀਆਂ ਚਾਰੋਂ ਜੋੜੀਆਂ ਇਕੱਠੀਆਂ ਨਿਕਲਣੀਆਂ ਜ਼ਰੂਰੀ ਹੈ। ਪੇਚ ਤੁਹਾਡੇ ਜੇਕਰ ਟਾਈਟ ਹੋਣਗੇ ਤਾਂ ਹੀ ਉਹ ਆਪਣੀ ਜਗ੍ਹਾ ਤੇ ਟਿਕੇ ਰਹਿਣਗੇ। ਜੇਕਰ ਕੋਈ ਵੀ ਲੜ ਅੰਦਰ ਲੁਕਦਾ ਹੋਵੇ ਤਾਂ ਉਹਨੂੰ ਚੰਗੀ ਤਰ੍ਹਾਂ ਬਾਹਰ ਕੱਢਾਂਗੇ, ਕਿਉਂਕਿ ਆਪਾਂ ਚਾਰ ਚਾਰ ਦੀਆਂ ਜੋੜੀਆਂ ਬਣਾ ਕੇ ਹੀ ਦਿਖਾਣੀਆਂ ਨੇ। ਕੋਈ ਇੱਦਾਂ ਦਾ ਕੰਮ ਨਹੀਂ ਕਰਨਾ ਜਿਹਦੇ ਵਿੱਚ ਕਿ ਤੁਹਾਨੂੰ ਕੋਈ ਲੜ ਘੱਟ ਜਾਵੇ ਤੇ ਤੁਸੀਂ ਉਹਨੂੰ ਐਜ਼ it is ਲਗਾ ਦੇਵੋ। ਹਮੇਸ਼ਾ ਕੋਸ਼ਿਸ਼ ਕਰਨੀ ਹੈ ਦਸਤਾਰ ਨੂੰ ਪੂਰੀ ਨੂੰ ਕਲੀਨ ਸਜਾਉਣ ਦੇ ਵਿੱਚ। ਉਸ ਤੋਂ ਬਾਅਦ 'ਚ ਦੇਖੋ, ਪੱਲੇ ਚਾਰੋਂ ਇੱਕੋ ਜਗ੍ਹਾ ਤੇ ਇਕੱਠੇ ਕੀਤੇ ਨੇ, ਇਹਨਾਂ ਦਾ ਗੈਪ ਅਸੀਂ ਬਰਾਬਰ ਕਰ ਰਹੇ ਹਾਂ। ਸਿਲਾਈ ਨਾਲ ਜਿਹੜਾ ਵਾਧ ਘੱਟ ਰਹਿ ਗਈ ਇਹਨਾਂ ਦੇ ਵਿੱਚ, ਉਹ ਵੀ ਆਪਾਂ ਸਹੀ ਕਰਾਂਗੇ। ਪੇਚਾਂ ਦੇ ਵਿੱਚ ਜਿਹੜਾ ਗੈਪ ਆ ਉਹ ਬਰਾਬਰ ਹੋਣਾ ਬਹੁਤ ਜ਼ਰੂਰੀ ਹੁੰਦਾ ਆ। ਲੜਾਂ ਦੇ ਵਿੱਚ ਪਿੱਛੇ ਤੱਕ ਸਫਾਈ ਹੋਣੀ ਵੀ ਜ਼ਰੂਰੀ ਆ। ਇਸ ਦਸਤਾਰ ਦੇ ਵਿੱਚ ਨਾ ਜ਼ਿਆਦਾ ਸਫਾਈ ਵੱਲ ਧਿਆਨ ਨਹੀਂ ਦੇਣਾ ਪੈਂਦਾ ਬੰਦੇ ਨੂੰ, ਕਿਉਂਕਿ ਜਦੋਂ ਅਸੀਂ ਪੂਣੀ ਕਰਦੇ ਹਾਂ, ਲੜ ਤਾਂ ਉਦੋਂ ਹੀ ਸਾਫ਼ ਹੋ ਜਾਂਦੇ ਨੇ ਸਾਡੇ, ਬਸ ਪੇਚਾਂ ਦਾ ਗੈਪ ਬਰਾਬਰ ਰੱਖਣਾ ਪੈਂਦਾ ਆ। ਕਈ ਵਾਰ ਹੁੰਦਾ ਹੈ ਕਿ ਆਪਣੇ ਲੜਾਂ 'ਚ ਨਾ ਛੋਟੀਆਂ-ਛੋਟੀਆਂ ਸਿਰਵਟਾਂ ਜਿਹੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਨਾਂ ਦਾ ਤੁਸੀਂ ਧਿਆਨ ਰੱਖਣਾ ਆ। ਪੇਚ ਹੁਣ ਇਹ ਸਾਡਾ ਆਖਰੀ ਪੇਚ ਆ, ਇਹ ਸਾਡਾ ਉੱਪਰਲੇ ਪਾਸੇ ਖਤਮ ਹੋਣਾ ਆ। ਸੱਜੇ ਪਾਸਿਓਂ ਦੇਖੋ, ਅਸੀਂ ਪੱਲੇ ਨੂੰ ਦੋਨੋਂ ਅੱਖਾਂ ਬਰਾਬਰ ਢੱਕਦੇ ਹੋਏ ਲਗਾਉਣਾ ਆ। ਇਸ ਜਗ੍ਹਾ ਤੋਂ ਆਪਾਂ ਪੱਲੇ ਬਾਹਰ ਨਹੀਂ ਕੱਢਣੇ, ਹੁਣ ਚਾਰ ਲੜ ਨਹੀਂ ਦਿਖਾਣੇ ਹੈਗੇ ਅਸੀਂ, ਕਿਉਂਕਿ ਆਪਾਂ ਪੱਲਾ ਇਹ ਉੱਪਰ ਲਾਣਾ ਆ। ਜੇ ਆਪਾਂ ਇਹ ਪੱਲਾ ਪਿੱਛੇ ਤੱਕ ਘੁਮਾ ਕੇ ਅੰਦਰ ਦੇਣਾ ਹੁੰਦਾ ਨਾ, ਫਿਰ ਅਸੀਂ ਇਹਦੀਆਂ ਚਾਰ ਜੋੜੀਆਂ ਕੱਢਣੀਆਂ ਸੀਗੀਆਂ। ਹੁਣ ਇੱਥੇ ਸਾਨੂੰ ਚਾਰ ਲੜ ਕੱਢਣ ਦਾ ਕੋਈ ਫਾਇਦਾ ਨਹੀਂ ਸੀ ਹੋਣਾ, ਤੇ ਜੇ ਚਾਰ ਲੜ ਨਿਕਲਦੇ ਤਾਂ ਆਪਾਂ ਪਿੱਛੇ ਤੱਕ ਕੱਢਣੇ ਸੀਗੇ। ਜੇ ਆਪਾਂ ਲੜ ਪਿੱਛੇ ਤੱਕ ਲਾਉਣਾ ਹੁੰਦਾ, ਆਪਾਂ ਇਹਦਾ ਲੜ ਉੱਪਰ ਹੀ ਫਿਕਸ ਕਰਨਾ ਹੈ, ਇਸ ਲਈ ਆਪਾਂ ਸਿੰਗਲ ਹੀ ਲਗਾਵਾਂਗੇ। ਦੋਨੋਂ ਅੱਖਾਂ ਤੁਸੀਂ ਬਰਾਬਰ ਦੀਆਂ ਢੱਕ ਲੈਣੀਆਂ ਨੇ, ਦੇਖ ਲੈਣਾ ਧਿਆਨ ਨਾਲ, ਚੰਗੀ ਤਰ੍ਹਾਂ ਟਾਈਟ ਕਰਕੇ ਪੇਚ ਨੂੰ ਲਗਾਉਣਾ ਆ। ਇਸ ਜਗ੍ਹਾ ਤੋਂ ਲੜ ਨਾ ਹਿੱਲਣ, ਇਸ ਲਈ ਖਿੱਚ ਕੇ ਪੇਚਾਂ ਨੂੰ ਇੱਕੋ ਜਗ੍ਹਾ ਤੇ ਇਕੱਠੇ ਕਰਕੇ ਆਪਾਂ ਲੜ ਨੂੰ ਅੰਦਰ ਕਰਨਾ ਆ।
ਜਿਹੜੇ ਨੀਚਲੇ ਲੜ ਹੋਣਗੇ ਉਹਨਾਂ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਿਓ। ਉੱਪਰੋਂ ਜੀ ਥੋੜ੍ਹਾ ਪੇਚ ਨੂੰ ਆਪਾਂ ਫੋਲਡ ਕਰ ਸਕਦੇ ਹਾਂ ਤਾਂ ਜੋ ਦਸਤਾਰ ਆਪਣੀ ਥੋੜ੍ਹੀ ਜਿਹੀ ਖੜੀ ਰਵੇ। ਇਸ ਪੇਚ ਨੂੰ ਚੰਗੀ ਤਰ੍ਹਾਂ ਟਾਈਟ ਕਰਨਾ ਹੈ, ਫਿਰ ਅੰਦਰ ਕਰਨਾ ਹੈ। ਦਸਤਾਰ ਦੀ ਗੋਲਾਈ ਹੈ ਨਾ ਜਿਹੜੀ ਦੋਨਾਂ ਸਾਈਡਾਂ ਤੋਂ ਤਾਂ ਜ਼ਿਆਦਾ ਵਧੀਆ ਬਣਦੀ ਹੁੰਦੀ ਹੈ ਜੇ ਆਪਾਂ ਥੋੜ੍ਹਾ ਜਿਹਾ ਕੱਪੜਾ ਲਾਇਆ ਦੋਨਾਂ ਸਾਈਡਾਂ ਤੇ, ਦੇਖੋ ਨਾ, ਨਹੀਂ ਤਾਂ ਦਸਤਾਰ ਤੁਹਾਡੀ ਇਹ ਚਿਪਕ ਜਿਹੀ ਜਾਣੀ ਹੈ ਸਿਰ ਦੇ ਨਾਲ। ਨਹੀਂ ਤਾਂ ਤੁਹਾਨੂੰ ਸਾਈਡਾਂ ਤੋਂ ਥੋੜ੍ਹੀ ਜਿਹੀ ਇਕੱਠੀ ਜਿਹੀ ਦਸਤਾਰ ਬੰਨ੍ਹਣੀ ਪੈਣੀ ਹੈ, ਪੇਚਾਂ ਦਾ ਗੈਪ ਘਟਾਉਣਾ ਪੈਣਾ ਹੈ ਜੇ ਗੋਲ ਜਿਹੀ ਦਸਤਾਰ ਬੰਨ੍ਹਣੀ ਆ। ਬੇਸ ਆਪਾਂ ਜ਼ਿਆਦਾ ਵੱਡਾ ਨਹੀਂ ਸਜਾ ਕੇ ਦਿਖਾਇਆ ਤੁਹਾਨੂੰ ਅੱਜ, ਕਿਉਂਕਿ ਮੈਨੂੰ ਪਤਾ ਆ ਇਸ ਦਸਤਾਰ ਦਾ ਲੜ ਨਾ ਉੱਪਰ ਖਤਮ ਹੁੰਦਾ ਆ। ਜੇ ਮੈਂ ਇਹਦੇ ਵਿੱਚ ਨੀਚੇ ਬੇਸ ਜ਼ਿਆਦਾ ਵੱਡਾ ਬੰਨ੍ਹਦਾ ਤਾਂ ਇਹਦਾ ਲੜ ਥੋੜ੍ਹਾ ਪਹਿਲਾਂ ਖਤਮ ਹੋ ਜਾਣਾ ਸੀਗਾ। ਤੇ ਬਾਕੀ ਬਚਦੇ ਪੱਲੇ ਨੂੰ ਅਸੀਂ ਥੋੜ੍ਹਾ ਅੰਦਰ ਕਰ ਦੇਣਾ ਇਸ ਤਰੀਕੇ ਨਾਲ, ਤੇ ਦਸਤਾਰ ਤੁਹਾਡੀ ਲਗਭਗ ਕੰਪਲੀਟ ਹੈ। ਹੁਣ ਜਿਹੜੀ ਆਪਾਂ ਸਿਲਾਈ ਨਾਲ ਦੂਜੇ ਸ਼ੀਸ਼ੇ ਦੇ ਕੇ ਸਾਰੀ ਦਸਤਾਰ ਦੀ ਸਫਾਈ ਕਰਾਂਗੇ। ਪੇਚ ਦੇਖੋ, ਆਪਾਂ ਨੂੰ ਬਸ ਪਿੱਛੋਂ ਜੀ ਥੋੜ੍ਹੀ ਜਿਹੀ ਸਫਾਈ ਕਰਨੀ ਹੈ, ਮੋਹਰਲੇ ਹਿੱਸੇ ਤੋਂ ਸਾਨੂੰ ਕੁਝ ਕਰਨ ਦੀ ਲੋੜ ਨਹੀਂ ਹੈਗੀ ਲਗਭਗ। ਉੱਪਰੋਂ ਜੀ ਧਿਆਨ ਰੱਖਿਓ, ਪੇਚ ਚੰਗੀ ਤਰ੍ਹਾਂ ਅੰਦਰ ਕਰਨਾ ਆ ਤੇ ਥੋੜ੍ਹਾ ਜਿਹਾ ਪੇਚਾਂ ਨੂੰ ਬਿਠਾਉਣਾ ਹੈ ਆਪਣੀ ਜਗ੍ਹਾ ਤੇ। ਇੱਕ ਇੱਕ ਕਰਕੇ ਤੁਸੀਂ ਸਫਾਈ ਕਰ ਸਕਦੇ ਹੋ ਪੇਚਾਂ ਦੀ। ਲੜ ਜਿਹੜੇ ਨੇ ਤੁਹਾਡੇ ਇੱਕ ਜਗ੍ਹਾ ਤੇ ਟਿਕੇ ਰਹਿਣ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ। ਦੂਜੇ ਸ਼ੀਸ਼ੇ ਨਾਲ ਹੁਣ ਪਿਛਲੇ ਲੜਾਂ ਨੂੰ ਇੱਕ ਇੱਕ ਕਰਕੇ ਸਾਫ਼ ਕਰਾਂਗੇ। ਜਿਹੜਾ ਪਿਛਲੇ ਲੜਾਂ ਦਾ ਗੈਪ ਆ ਨਾ, ਉਹਨੂੰ ਬਰਾਬਰ ਕਰਾਂਗੇ। ਜੇ ਕੋਈ ਲੜ ਤੁਹਾਨੂੰ ਪਤਲਾ ਲੱਗਦਾ ਤਾਂ ਉਹਨੂੰ ਤੁਸੀਂ ਮੋਟਾ ਵੀ ਕਰ ਸਕਦੇ ਹੋ ਥੋੜ੍ਹਾ ਜਿਹਾ ਅੰਦਰ ਫੋਲਡ ਕਰਕੇ। ਜੇ ਤੁਹਾਨੂੰ ਪਤਲਾ ਲੱਗੇ ਤਾਂ ਇਹ ਕੰਮ ਕਰਨਾ, ਨਹੀਂ ਤਾਂ ਇਹ ਹੋਊਗਾ ਕਿ ਉਹ ਲੜ ਤੁਹਾਡਾ ਜ਼ਿਆਦਾ ਮੋਟਾ ਹੋ ਜਾਊਗਾ ਜਿਹਨੂੰ ਤੁਸੀਂ ਅੰਦਰ ਨੂੰ ਫੋੜੋਗੇ। ਜੇ ਤੁਹਾਡਾ ਲੜ ਪਹਿਲਾਂ ਹੀ ਮੋਟਾ ਆ, ਜੇ ਤੁਸੀਂ ਪਤਲਾ ਲੜ ਆ ਉਹਨੂੰ ਮੋਟਾ ਕਰ ਰਹੇ ਆ ਤਾਂ ਫਿਰ ਉਹਦੇ ਨਾਲ ਕੋਈ ਫਰਕ ਨਹੀਂ ਪਵੇਗਾ। ਸਿਲਾਈ ਨਾਲ ਪੇਚਾਂ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਜ਼ਰੂਰ ਕਰਨਾ ਆ। ਇਸ ਤਰੀਕੇ ਨਾਲ ਤੁਹਾਡੇ ਲੜਾਂ ਦਾ ਗੈਪ ਵੀ ਬਰਾਬਰ ਹੋ ਜਾਵੇਗਾ, ਜਿਹੜੇ ਇਹਨਾਂ ਵਿੱਚ ਨਿੱਕੇ ਨਿੱਕੇ ਵੱਟ ਪੈਂਦੇ ਨੇ ਉਹ ਵੀ ਕਲੀਨ ਹੋ ਜਾਣਗੇ। ਸੱਜੇ ਪਾਸਿਓਂ ਜੀ ਪਹਿਲੇ ਲੜ ਤੱਕ ਤੁਸੀਂ ਚੰਗੀ ਤਰ੍ਹਾਂ ਪੇਚਾਂ ਨੂੰ ਸਾਫ਼ ਕਰਨਾ ਆ। ਆਹ ਦੇਖੋ, ਪੇਚਾਂ ਦਾ ਗੈਪ ਚੰਗੀ ਤਰ੍ਹਾਂ ਬਰਾਬਰ ਹੋ ਗਿਆ ਨਾ ਉੱਪਰੋਂ ਜੀ। ਇਹ ਚੀਜ਼ ਨੂੰ ਤੁਸੀਂ ਵੀ ਟਰਾਈ ਕਰਨਾ ਆ ਹਮੇਸ਼ਾ। ਦੂਜੇ ਸ਼ੀਸ਼ੇ ਨਾਲ ਦੇਖ ਕੇ ਦਸਤਾਰ ਦੀ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਸਫਾਈ ਕਰਿਆ ਕਰੋ ਤਾਂ ਜੋ ਦਸਤਾਰ ਤੁਹਾਡੀ ਪਿਛਲੇ ਹਿੱਸੇ ਤੋਂ ਵੀ ਪ੍ਰੋਪਰ ਸਾਫ਼ ਲੱਗੇ। ਹੁਣ ਆਪਾਂ ਦੇਖੋ ਮੇਰੇ ਵੀਰੋ, ਦਸਤਾਰ ਦੇ ਇਸ ਜਗ੍ਹਾ ਤੋਂ ਵੀ ਪੇਚਾਂ ਨੂੰ ਥੋੜ੍ਹਾ ਅੰਦਰ ਨੂੰ ਫੋਲਡ ਕਰ ਰਹੇ ਹਾਂ। ਜਿਹੜੇ ਆ ਢਿੱਲੇ ਢਿੱਲੇ ਜਿਹੇ ਲੜ ਲੱਗਦੇ ਪਏ ਨਾ, ਇਹਨਾਂ ਨੂੰ ਇੱਥੋਂ ਦੀ ਟਾਈਟ ਕਰਨ ਦਾ ਇਹ ਫਾਇਦਾ ਹੋਊ, ਗ੍ਰਿਪ ਥੋੜ੍ਹੀ ਜਿਹੀ ਜ਼ਿਆਦਾ ਟਾਈਟ ਹੋ ਜਾਊਗੀ ਇਸ ਜਗ੍ਹਾ ਤੋਂ। ਤੇ ਹੁਣ ਖੱਬੇ ਪਾਸੇ ਵੀ ਆਪਾਂ ਪੇਚਾਂ ਨੂੰ ਸਾਫ਼ ਕਰਾਂਗੇ। ਆ ਜਿਹੜੀਆਂ ਜੋੜੀਆਂ ਆਪਣੀਆਂ ਨਿਕਲਦੀਆਂ ਪਈਆਂ ਨਾ ਇੱਕੋ ਜਗ੍ਹਾ ਤੇ, ਇਹਨਾਂ ਨੂੰ ਲਗਭਗ ਇੱਕ ਜਗ੍ਹਾ ਤੇ ਲੈ ਕੇ ਵੀ ਜਾਣਾ ਇਕੱਠੇ ਕਰਕੇ। ਉਸ ਤੋਂ ਪਹਿਲਾਂ ਇਹ ਸਾਰੇ ਲੜ ਤੁਹਾਨੂੰ ਬਾਹਰ ਦਿਖਦੇ ਹੋਏ ਨਜ਼ਰ ਆਉਣ, ਪਿੱਛੇ ਤੱਕ ਸਾਫ਼ ਵੀ ਕਰਾਂਗੇ। ਉਹੀ ਗੱਲ ਮੈਂ ਫਿਰ ਤੁਹਾਨੂੰ ਕਹਿ ਰਿਹਾ, ਇਹਦੇ ਵਿੱਚ ਵੀ ਲੜ ਤੁਹਾਨੂੰ ਸਾਫ਼ ਕਰਨ ਦੀ ਲੋੜ ਨਹੀਂ ਪੈਣੀ ਹੈਗੀ ਜ਼ਿਆਦਾ, ਪਰ ਪੇਚਾਂ ਦਾ ਗੈਪ ਬਰਾਬਰ ਕਰਨ ਦੀ ਲੋੜ ਪੈਣੀ ਆ। ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖਿਓ। ਜੇ ਕੋਈ ਲੜ ਅੰਦਰ ਲੁਕਦਾ ਹੈ ਤਾਂ ਉਹਨੂੰ ਬਾਹਰ ਖਿੱਚਾਂਗੇ, ਜੇ ਕਿਸੇ ਲੜ ਦੇ ਵਿੱਚ ਗੈਪ ਜ਼ਿਆਦਾ ਹੈ ਸਿਲਾਈ ਫਿਰ ਕੇ ਉਹਨਾਂ ਦਾ ਗੈਪ ਘਟਾਵਾਂਗੇ। ਪਰ ਕਿਸੇ ਵੀ ਲੜ ਨੂੰ ਅੰਦਰ ਫੋਲਡ ਨਹੀਂ ਕਰਨਾ ਇਸ ਸਾਈਡ ਤੋਂ, ਕਿਉਂਕਿ ਜੇ ਅੰਦਰ ਫੋਲਡ ਕਰੋਗੇ ਨਾ ਪੇਚ ਨੂੰ ਤਾਂ ਉਹ ਲੜ ਜ਼ਿਆਦਾ ਮੋਟਾ ਹੋ ਜਾਣਾ ਬਾਕੀ ਲੜਾਂ ਦੇ ਅਕੋਰਡਿੰਗ। ਚੰਗੀ ਤਰ੍ਹਾਂ ਧਿਆਨ ਨਾਲ ਇਸ ਚੀਜ਼ ਨੂੰ ਰਿਪੀਟ ਕਰਿਓ। ਹੁਣ ਦੇਖੋ, ਚਾਰ ਚਾਰ ਦੀਆਂ ਜੋੜੀਆਂ ਨਿਕਲਦੀਆਂ ਨੇ ਨਾ, ਸਾਫ਼ ਕਲੀਨ ਜਿਹੀਆਂ ਲੱਗਦੀਆਂ ਨੇ। ਇਸ ਚੀਜ਼ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖ ਕੇ ਕਰਨਾ ਹੈ ਤੁਸੀਂ। ਆਪਣੀ ਦਸਤਾਰ ਆ ਜਿਹੜੀ ਇਹ ਪ੍ਰੋਪਰ ਟਾਈਟ ਆ, ਇਹ ਲੌਂਗ ਟਰਮ ਲਈ ਤੁਸੀਂ ਬੰਨ੍ਹ ਕੇ ਰੱਖ ਸਕਦੇ ਹੋ ਜੇ ਜ਼ਿਆਦਾ ਟਾਈਮ ਲਈ ਤੁਸੀਂ ਬੰਨ੍ਹ ਕੇ ਰੱਖਣੀ ਆ ਨਾ। ਦਸਤਾਰ ਤੁਹਾਡੀ ਗੁਰਮੁਖੀ ਕਦੇ ਵੀ ਢਿੱਲੀ ਨਹੀਂ ਹੋਣੀ ਚਾਹੀਦੀ। ਜੇ ਇਹ ਦਸਤਾਰ ਤੁਹਾਡੀ ਢਿੱਲੀ ਆ ਨਾ ਤਾਂ ਇਹ ਸਿਰ ਦੇ ਉੱਤੇ ਤੁਹਾਡੇ ਨਾ ਥੋੜ੍ਹੀ ਜਿਹੀ ਹਿੱਲੂਗੀ। ਇਸ ਲਈ ਮੇਰਾ ਧਿਆਨ ਰੱਖਿਓ ਇਸ ਚੀਜ਼ ਦਾ, ਕਿਉਂਕਿ ਆਪਾਂ ਪਿੱਛੋਂ ਨਾ ਤਾਂ ਲੁੱਪੀ ਵਾਲਾ ਪੱਲਾ ਲਾਣਾ ਆ, ਮੋਹਰਲੇ ਹਿੱਸੇ ਤੋਂ ਵੀ ਆਪਾਂ ਪੱਲਾ ਖਿੱਚ ਕੇ ਨਹੀਂ ਜ਼ਿਆਦਾ ਲਗਾ ਸਕਦੇ ਹੈਗੇ, ਨਹੀਂ ਤਾਂ ਦਸਤਾਰ ਉੱਪਰ ਥੋੜ੍ਹੀ ਜਿਹੀ ਚੱਕੀ ਜਾਊਗੀ। ਜੇ ਤੁਸੀਂ ਢਿੱਲੀ ਦਸਤਾਰ ਸਜਾਈ ਹੋਊਗੀ ਤਾਂ ਇਹ ਚੀਜ਼ ਹੋਵੇਗੀ ਤੁਹਾਡੇ ਨਾਲ।
ਤੇ ਪਿੱਛੋਂ ਹੀ ਲੁੱਪੀ ਵਾਲਾ ਪੱਲਾ ਤਾਂ ਅਸੀਂ ਲਗਾਉਂਦੇ ਨਹੀਂ ਇਸ ਦਸਤਾਰ ਦੇ ਵਿੱਚ ਜਦੋਂ ਐਦਾਂ ਦੀਆਂ ਦਸਤਾਰਾਂ ਸਜਾਉਂਦੇ ਆ। ਬਸ ਇੱਕੋ ਦਸਤਾਰ ਦੇ ਵਿੱਚ ਮੈਂ ਤੁਹਾਨੂੰ ਲੁੱਪੀ ਵਾਲਾ ਪੱਲਾ ਲਗਾ ਕੇ ਦਿਖਾਇਆ, ਜਿਹੜੀ ਮੈਂ Sajjan singh Rangroot ਵਰਗੀ ਦਸਤਾਰ ਸਜਾ ਕੇ ਦਿਖਾਈ ਸੀ ਨਾ, ਦਲਜੀਤ ਭਾਜੀ ਵਰਗੀ, ਉਹਦੇ ਵਿੱਚ ਪਿੱਛੋਂ ਲੁੱਪੀ ਵਾਲਾ ਪੱਲਾ ਲਗਾ ਕੇ ਦਿਖਾਇਆ ਸੀਗਾ। ਤੇ ਉਸ ਵੀਡੀਓ ਦਾ ਲਿੰਕ ਵੀ ਨਾ ਤੁਹਾਨੂੰ ਡਿਸਕ੍ਰਿਪਸ਼ਨ 'ਚ ਜਾਂ ਨੀਚੇ ਤੁਸੀਂ ਜਾ ਕੇ ਦੇਖ ਸਕਦੇ ਹੋ, ਉੱਥੇ ਮਿਲ ਜਾਵੇਗਾ। ਦਸਤਾਰ ਦੀ ਥੋੜ੍ਹੀ ਜਿਹੀ ਸ਼ੇਪ ਨੂੰ ਸਹੀ ਕਰਾਂਗੇ ਤੇ ਆਪਾਂ ਉੱਪਰੋਂ ਜੀ ਹੁਣ ਸਿਰ ਨੂੰ ਢੱਕਣਾ ਆ। ਜਿਹੜਾ ਪੱਲਾ ਅਸੀਂ ਪਿੱਛੋਂ ਜੀ ਅੰਦਰ ਲਾਇਆ ਸੀ ਨਾ ਪਹਿਲਾਂ, ਉਹਨੂੰ ਆਪਾਂ ਖਿੱਚ ਕੇ ਬਾਹਰ ਨੂੰ ਕੱਢ ਲੈਣਾ ਆ। ਫਿਰ ਇਹਨੂੰ ਖੋਲਾਂਗੇ ਚੰਗੀ ਤਰ੍ਹਾਂ, ਜਿੰਨਾ ਕਿ ਆਪਣੇ ਸਿਰ ਦੇ ਉੱਤੇ ਚੰਗੀ ਤਰ੍ਹਾਂ ਵਿਛ ਜਾਵੇ। ਆਹ ਜਿਹੜਾ ਵੱਟ ਹੈ ਇਹਨੂੰ ਚੰਗੀ ਤਰ੍ਹਾਂ ਮੋਹਰਲੇ ਹਿੱਸੇ ਤੱਕ ਲੈ ਕੇ ਆ ਕੇ ਥੋੜ੍ਹਾ ਜਿਹਾ ਖੋਲ ਦੇਣਾ ਆ ਤੇ ਫਿਰ ਇਹਨੂੰ ਅੰਦਰ ਕਰਨਾ ਸ਼ੁਰੂ ਕਰ ਦੇਣਾ ਦੋਨਾਂ ਹਿੱਸਿਆਂ ਤੋਂ। ਉੱਪਰ ਇੰਨੀ ਕੁ ਜਗ੍ਹਾ ਹੈ ਜਿਹੜੀ ਆਰਾਮ ਨਾਲ ਇਸੇ ਕੱਪੜੇ ਨਾਲ ਢੱਕ ਹੋ ਜਾਵੇਗੀ। ਜੇ ਤੁਹਾਡਾ ਉੱਪਰਲੀ ਸਾਈਡ ਤੋਂ ਨਾ ਜ਼ਿਆਦਾ ਜਗ੍ਹਾ ਬਚੀ ਆ, ਫਿਰ ਪੱਲੇ ਨੂੰ ਹੋਰ ਸਾਰਾ ਖੋਲ ਲਿਓ, ਜਿਹਦੇ ਨਾਲ ਕੱਪੜੇ ਜਿਹੜੇ ਆ ਦੋਨਾਂ ਸਾਈਡਾਂ ਤੋਂ ਬਰਾਬਰ ਅੰਦਰ ਚੱਲ ਜਾਣ। ਤੇ ਇਸ ਚੀਜ਼ ਨੂੰ ਥੋੜ੍ਹਾ ਧਿਆਨ ਦੇ ਨਾਲ ਰੱਖਿਓ ਤੇ ਪਿੱਛੇ ਤੱਕ ਇਸ ਪੱਲੇ ਨੂੰ ਟਾਈਟ ਕਰਕੇ ਅੰਦਰ ਕਰ ਦਿਓ। ਉੱਪਰੋਂ ਜੀ ਦਸਤਾਰ ਤੁਹਾਡੀ ਪ੍ਰੋਪਰ ਕਲੀਨ ਹੋਣੀ ਚਾਹੀਦੀ ਆ, ਦੋਨਾਂ ਸਾਈਡਾਂ ਤੋਂ ਕੱਪੜਾ ਚੰਗੀ ਤਰ੍ਹਾਂ ਅੰਦਰ ਹੋਣਾ ਚਾਹੀਦਾ ਹੈ। ਆ ਜਿਹੜਾ ਬਾਕੀ ਬਚਦਾ ਕੱਪੜਾ ਹੋਊਗਾ ਨਾ, ਇਹ ਪਿੱਛੇ ਸੈਂਟਰ 'ਚੋਂ ਅੰਦਰ ਕਰ ਦੇਣਾ ਹੈ। ਦਸਤਾਰ ਨੂੰ ਥੋੜ੍ਹਾ ਪਿੱਛੇ ਨੂੰ ਖਿੱਚ ਕੇ ਆ ਦੂਜੇ ਹੱਥ ਨਾਲ ਕੱਪੜੇ ਨੂੰ ਅੰਦਰ ਕਰ ਦਿਓ। ਇਹਦੇ ਨਾਲ ਪੱਲਾ ਇਹ ਕਿਸੇ ਤਰੀਕੇ ਨਾਲ ਵੀ ਹਿੱਲੇਗਾ ਨਹੀਂ, ਨਾ ਹੀ ਦਸਤਾਰ ਤੁਹਾਡੀ ਢਿੱਲੀ ਹੋਵੇਗੀ। ਜੇ ਦਸਤਾਰ ਤੁਹਾਡੀ ਢਿੱਲੀ ਹੋਵੇਗੀ ਵੀ ਤਾਂ ਇਹ ਕੱਪੜਾ ਅੰਦਰ ਕਰਨਾ ਥੋੜ੍ਹੀ ਜਿਹੀ ਟਾਈਟ ਹੋ ਜਾਏਗੀ। ਹੁਣ ਆਪਾਂ ਦੂਜੇ ਸ਼ੀਸ਼ੇ ਦੇ ਕੇ ਨਾ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉੱਪਰ, ਇਹਨਾਂ ਨੂੰ ਦੂਰ ਕਰਾਂਗੇ। ਕਈ ਵਾਰ ਨਾ ਸਿਰ ਨੂੰ ਢੱਕਦੇ ਹੋਏ ਆਪਣੇ ਉੱਪਰਲੇ ਪਹਿਲੇ ਪਹਿਲੇ ਲੜ ਖਰਾਬ ਹੋ ਜਾਂਦੇ ਨੇ। ਇਹ ਤੋਂ ਬਚਣ ਲਈ ਆਪਾਂ ਦੂਜੇ ਸ਼ੀਸ਼ੇ ਨਾਲ ਇੱਕ ਵਾਰ ਦੇਖ ਲਈਏ ਤਾਂ ਦੋਨਾਂ ਸਾਈਡਾਂ ਤੋਂ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰ ਦਈਏ। ਹੁਣ ਤੁਸੀਂ ਦੇਖੋ ਪੇਚ ਵੀ ਸਾਰੇ ਆਪਣੇ ਸਹੀ ਨੇ ਤੇ ਦੋਨਾਂ ਸਾਈਡਾਂ ਤੋਂ ਕੱਪੜਾ ਵੀ ਚੰਗੀ ਤਰ੍ਹਾਂ ਅੰਦਰ ਹੈ। ਦਸਤਾਰ ਦੀ ਸ਼ੇਪ ਕਿਹੋ ਜਿਹੀ ਲੱਗੀ ਇਹ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਅੱਜ ਦੀ ਵੀਡੀਓ 'ਚ ਤੁਸੀਂ ਜੇ ਕੁਝ ਨਵਾਂ ਸਿੱਖਿਆ ਆ ਤੇ ਜੇਕਰ ਸਾਡੇ ਦੁਆਰਾ ਸਿਖਾਈਆਂ ਗਈਆਂ ਚੀਜ਼ਾਂ ਤੁਹਾਨੂੰ ਵਧੀਆ ਲੱਗੀਆਂ ਨਾ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਸ਼ੇਪ ਵੱਲ ਥੋੜ੍ਹਾ ਧਿਆਨ ਦੇਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦਸਤਾਰ ਦੇ ਦਰਸ਼ਨ ਕਰਾਵਾਂਗੇ। ਇਸ ਜਗ੍ਹਾ ਤੋਂ ਨਾ ਥੋੜ੍ਹੀ ਜਿਹੀ ਤਿੱਖੀ ਕਰਾਂਗੇ ਦਸਤਾਰ ਨੂੰ, ਤਾਂ ਜੋ ਆਪਣੀ ਦਸਤਾਰ ਥੋੜ੍ਹੀ ਜਿਹੀ ਚੁੰਝ ਵਾਲੀ ਲੱਗੇ ਤੇ ਗੋਲਾਈ ਵੀ ਥੋੜ੍ਹੀ ਜਿਹੀ ਬਣਾ ਕੇ ਰੱਖਾਂਗੇ। ਦੋਨਾਂ ਸਾਈਡਾਂ ਤੋਂ ਦਸਤਾਰ ਆਪਣੀ ਸਹੀ ਹੈ ਤੇ ਗੋਲ ਵੀ ਪ੍ਰੋਪਰ ਹੈ। ਤੇ ਹੁਣ ਤੁਸੀਂ ਦੇਖੋ ਦਸਤਾਰ ਨੂੰ ਫਰੰਟ ਤੋਂ, ਮੋਹਰਲੇ ਹਿੱਸੇ ਤੋਂ ਚੰਗੀ ਤਰ੍ਹਾਂ ਗੋਲ ਹੈ ਦੋਨਾਂ ਹਿੱਸਿਆਂ ਤੋਂ ਦਸਤਾਰ। ਤੇ ਹੁਣ ਖੱਬੇ ਪਾਸਿਓਂ ਦੇਖੋ, ਸਾਰੀਆਂ ਜੋੜੀਆਂ ਪਿੱਛੇ ਤੱਕ ਅਸੀਂ ਸਾਫ਼ ਕਰਕੇ ਦਿਖਾਈਆਂ ਨੇ ਤੁਹਾਨੂੰ। ਆਖਰੀ ਲੜ ਨੂੰ ਅਸੀਂ ਉੱਪਰ ਇਸ ਤਰੀਕੇ ਨਾਲ ਲਾਇਆ ਆ, ਪਿੱਛੇ ਲੁੱਪੀ ਵਾਲਾ ਪੱਲਾ ਨਹੀਂ ਲਗਾਇਆ ਤੇ ਅਖੀਰਲੇ ਲੜ ਤੱਕ ਅਸੀਂ ਜ਼ਿਆਦਾ ਲੜ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਸੱਜੇ ਪਾਸੇ ਵੀ ਪੇਚਾਂ ਨੂੰ ਦੇਖ ਸਕਦੇ ਹੋ ਤੁਸੀਂ। ਤੇ ਜੇਕਰ ਮੇਰੇ ਵੀਰੋ ਹਾਲੇ ਤੱਕ ਜਿਹੜੇ ਵੀ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਉਹ ਮੇਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ, ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਨੇ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਨਾ ਨਾ ਭੁੱਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।